ਸਤਿ ਸ੍ਰੀ ਅਕਾਲ ਜੀ। ਲੱਗੇ ਹੋਏ ਭਾਈ ਸੁੱਖੇ?
ਹਾਂਜੀ, ਹਾਂਜੀ, ਲੱਗੇ ਹੋਏ।
ਕੱਲ ਕਰ ਗਿਆ ਛੁੱਟੀ, ਅੱਜ ਆਇਆ, ਅੱਜ ਸਵੇਰੇ ਧੂੰਆਂ ਕੱਢਿਆ ਪਿਆ ਇਹਨੇ। ਕਹਿੰਦਾ ਕੱਲ ਰੈਸਟ ਹੋ ਲਈ। ਕਹਿੰਦਾ ਅੱਜ ਤਾਂ ਖੇਵਾ ਸਰੀਰ ਮੰਨਦਾ ਨਹੀਂ, ਅੱਜ ਵੜਿਆ ਪਿਆ ਦੇਖ।
ਬਾਈ, ਕੱਲ ਫਿਰ ਐਂ ਤਾਂ ਲਗਾਤਾਰ ਚੱਲਦਾ ਮਹੀਨਾ। ਹਾਂ। ਥਕਾਵਟ ਜੀ ਬੰਦੀ।
ਥਕਾਵਟ ਜੀ ਬੰਨੀ ਵੀ ਤੀ ਨਾ ਕੱਲ।
ਹੁਣ ਦੂਰ ਹੋ ਗਈ ਉਹ।
ਉਹ ਦੂਰ ਹੋ ਗਈ ਕੱਲ ਰੈਸਟ ਕਰਕੇ।
ਰੈਸਟ ਵੀ ਜ਼ਰੂਰੀ ਆ ਬੰਦੇ ਨੂੰ, ਕਹਿੰਦਾ ਕੰਮ ਦੇ ਨਾਲ ਨਾਲ।
ਰੈਸਟ ਬਾਅਦ ਕੱਲ ਜੂਗਾ, ਜੇ ਰੈਸਟ ਨਹੀਂ ਕਰੂੰਗਾ।
ਹਾਂ, ਮੈਨੂੰ ਐਂ ਲੱਗਦਾ ਤਾ ਵੀ ਮੈਂ ਬਿਮਾਰ ਹੋ ਜਾਣਾ।
ਡੁੱਗ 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 ਕਰਕੇ ਬੰਦੇ ਹੋਣਾ ਜਾਂ ਆਏ ਨਹੀਂ ਹੋਣਾ, ਹੈ ਕਿ ਨਹੀਂ?
ਹਾਂ। ਉਹੀ ਕੰਮ ਮੋਟਰਸਾਈਕਲ ਵਾਲਾ ਹੀ, ਜੇ ਸਰਵਿਸ ਨਹੀਂ ਕਰਾਉਂਗੇ।
ਹੋਰ ਕੀ ਆ?
ਉਹ ਵੀ ਵਿਚਾਰੇ ਜਵਾਬ ਦੇ ਦੇਣਾ।
ਹਾਂ। ਹੁਣ ਇਹ ਉਹ ਪਾਉਣਾ, ਤੇਰਾ ਰੋੜੇ ਹੀ ਲਾ ਦੇਣੇ। ਰੋੜੇ ਲਾ ਕੇ ਮੈਂ ਆਹ ਸਾਈਡਾਂ ਕੇ ਉੱਚੀਆਂ ਕਰਾਉਣੀਆਂ ਜੀ, ਆਹ ਕੱਛਾਂ। ਆਹ ਕੱਛਾਂ ਜਿਹਾ ਉੱਚੀਆਂ ਕਰਦੇ ਮੈਂ ਗੱਭੇ ਐਂ ਕੱਖ ਵਿੱਚ ਹੀ ਨਹੀਂ ਸਾਲੇ ਫਸ ਜਾਂਦੇ ਆ ਖੁੰਝਿਆਂ 'ਚ।
ਆਪਾਂ ਨੇ
ਗੋਲ ਕਰਨੀ ਆ।
ਹਾਂ, ਗੋਲ ਕਰ ਲੈਣੀ ਮਾੜੀ।
ਚਾਹੀਦੀ ਆ।
ਜ਼ਿਆਦਾ ਵੀ ਨਹੀਂ ਹਿਸਾਬ ਦੀ।
ਆਹੋ।
ਬਸ ਜਗ੍ਹਾ ਢੋਲ ਗੱਭੇ ਤੇ ਕੱਟਿਆ ਹੋਇਆ, ਉਹ ਚੀਜ਼ ਬਣਾ ਦੇਣੀ ਆ। ਐਨ ਗੋਲਾਈ ਚ।
ਥੋੜੀ ਜਿਹੀ ਆਹ ਫੁੱਟ ਤੇ ਚੌੜੀ ਕਰਾਤੀ ਥੋੜੀ ਜੀ। ਆਏ ਨਾ ਫਿਰ ਮੂੰਹ ਮਾਰ ਕੇ ਕੱਖ ਬਾਹਰ ਨਹੀਂ ਮਾਰਦੀਆਂ ਫਿਰ, ਜੇ ਚੌੜੀ ਹੋਊਗੀ।
ਹਲੇ ਇਹਨਾਂ ਦੀ ਪਿੰਨਾਂ ਵੀ ਆਉਣੀਆਂ।
ਹੈਂ?
ਆ ਪਿੰਨਾਂ ਵੀ ਆਉਣੀਆਂ।
ਕਿਆ ਪਿੰਨਾਂ ਤਾਂ ਇੱਥੇ ਬਥੇਰੇ ਨਟ ਹੋਣੇ ਆ।
ਉਹੀ ਜਿਹੜੇ ਹੁੱਕਾਂ ਹੀ ਪਾ ਦੇ।
ਹੁੱਕਾਂ ਪਾ ਦੇ ਚਾਹੇ ਨਟ ਪਾ ਦੇ, ਬਥੇਰੇ ਆ।
ਉਹ ਵਧੀਆ।
ਆਹ ਦਰਵਾਜ਼ਾ ਫਿੱਟ ਕਰਤਾ ਸੀ, ਉਹੀ ਲਾਤਾ ਅੱਜ, ਫਸਾ ਤੇ ਨਟ।
ਇਹ ਕਿੱਥੇ ਆ ਅੱਜ?
ਇਹ ਬਾਪੂ ਜੀ ਵਾਲੀ ਬੈਠਕ ਦਾ ਤਾ।
ਅੱਛਾ।
ਪੁਰਾਣਾ।
ਜਾਣੀ ਕਿ ਇਹ ਪੁਰਾਣਾ ਤਾਂ ਦਰਵਾਜ਼ਾ ਹੋਊਗਾ, 5 ਸਾਲ ਇਹਨੂੰ ਖੋਲ੍ਹੇ ਨੂੰ ਹੋ ਗਏ, 10 ਕੁ ਸਾਲ ਲੱਗੇ ਨੂੰ ਹੋ ਗਏ ਤੇ ਇਹਨੂੰ।
ਰੰਗ ਕਰਿਆ ਹੁਣ ਇਹਨੂੰ?
ਹੈਂ?
ਰੰਗ ਕਰਿਆ?
ਰੰਗ ਕਾਹਨੂੰ ਕਰਿਆ, ਪਹਿਲਾਂ ਨਹੀਂ ਹੋਇਆ ਰੰਗ ਇਹਨੂੰ। ਸਿਲਵਰ ਜਿਹਾ।
ਸਾਫ਼ ਪਿਆ।
ਸਾਫ਼ ਪਿਆ ਤਾ। ਫੌਜੀ ਬੰਦਾ ਤਾ ਪਹਿਲਾਂ, ਦਰਵਾਜ਼ੇ 'ਤੇ ਕੱਪੜਾ ਮਾਰਦਾ ਤਾ।
ਭਾਈ, ਮੈਂ ਫੌਜੀ ਦੀ ਇੱਕ ਚੀਜ਼ ਦੇਖੀ ਆ, ਉਹ ਚੀਜ਼ ਸਾਂਭ ਕੇ ਰੱਖਦੇ ਆ।
ਲੈ ਹੋਰ।
ਹੈਂ? ਇਹ ਚੀਜ਼ ਕਦੀ ਖਰਾਬ ਨਹੀਂ ਹੁੰਦੀ ਹੈਗੀ।
ਐ ਪਿਆ ਦਰਵਾਜ਼ਾ ਉੱਕਣੀ ਆ ਤੇ ਪ੍ਰਾਈਮਰ ਮਾਰੇ ਉੱਕਣੀ ਪਿਆ, ਦੇਖ ਲਾ।
ਜੇ ਤਾਂ ਗੱਡੀ ਅੱਛਾ।
ਸਿਲਵਰ ਮਾਰੇ ਤਾਂ ਸਿਲਵਰ। 5 ਸਾਲ ਤੇ ਇਹਨੂੰ ਖੋਲ੍ਹੇ ਨੂੰ ਹੋ ਗਏ ਸੁੱਖੇ।
ਹਾਂ।
10 ਕੁ ਸਾਲ ਉਹ ਕਮਰੇ ਨੂੰ ਲੱਗੇ ਨੂੰ ਹੋ ਗਏ ਤੇ ਫਿਰ ਲੱਕੜੀ ਦਾ ਲਵਾਤਾ ਤਾ ਉੱਥੇ।
ਠੀਕ ਆ।
ਜਿਹੜਾ ਸਾਹਮਣੇ ਹੀ ਆ।
ਹਾਂ, ਹਾਂ, ਹਾਂ।
ਇਹ ਕਮਰੇ ਨੂੰ ਤਾਂ ਇਹ ਪਹਿਲਾਂ।
ਤੇ ਹੁਣ ਇੱਕ ਪਲਾਨ ਹੋਰ ਬਣ ਗਿਆ ਆਪਣਾ, ਹਨਾ?
ਹਾਂ।
ਆਹ ਦਰਵਾਜ਼ੇ ਵਾਲਾ।
ਕਿਹੜਾ?
ਉੱਥੇ ਵਾਲਾ।
ਹਾਂ, ਇੱਥੇ ਯਾਰ ਦਰਵਾਜ਼ਾ ਕਢਵਾ ਦੇਣਾ ਇੱਕ ਬਾਈ। ਹੈਂ, ਤੂੰ ਦੇਖੇ?
ਕਿੱਥੇ?
ਯਾਰ ਹੁਣ ਦੋ ਤਿੰਨ ਨੇ ਟੋਕ ਲਿਆ ਸਾਨੂੰ। ਦੋ ਤਿੰਨ ਜਣਿਆਂ ਨੇ ਟੋਕ ਲਿਆ, ਰਿਸ਼ਤੇਦਾਰਾਂ ਦਾ ਕੋਈ ਉਹ ਵੀ ਟੋਕ ਦਿੰਦਾ।
ਹਾਂ।
ਕਿਆ ਟੋਕਿਆ?
ਹੁਣ ਤੂੰ ਦੱਸ ਵੀ ਰੱਖੀਏ ਕਿ ਨਾ ਰੱਖੀਏ?
ਦੱਸ ਸਹੀ ਆ।
ਕਹਿੰਦੇ ਵੀ ਉਰੇ ਦਰਵਾਜ਼ਾ ਰੱਖੋ 2-2.5 ਫੁੱਟ ਦਾ। ਤੇਰੇ ਸਾਈਂ।
ਵੀ ਜੇ ਮੀਂਹ ਪੈਂਦਾ ਹੋਵੇ।
ਜੇ ਮੀਂਹ ਪੈਂਦਾ ਉੱਧਰ ਤਾਂ ਬੰਦਾ ਇੱਧਰ ਆ ਜਾਵੇ। ਹੈਂ? ਕਿ ਟਾਕੀ ਰੱਖੀਏ?
ਲੋੜ ਹੀ ਨਹੀਂ ਹੈ।
ਟਾਕੀ ਰੱਖ ਲੈਂਦੇ ਫਿਰ।
ਟਾਕੀ ਕਾ ਵਾਸਤੇ?
ਡੰਗਰ ਡੁੰਗਰ ਦਿਖ ਜਾਂਦਾ ਅੰਦਰ ਦੀ ਖੜਾ। ਦਰਵਾਜ਼ਾ ਹੋਵੇ ਹੈ ਵਧੀਆ ਵੈਸੇ, ਮੀਂਹ ਵੀ ਨਹੀਂ।
ਹੈ ਗੱਲ ਤਾਂ ਠੀਕ ਹੈ ਵੈਸੇ।
ਹਾਂ, ਉੱਧਰ ਘੁੰਮ ਕੇ ਆਉਂਗਾ ਮੈਂ, ਇੱਥੇ ਤੇ ਸਿੱਧਾ ਵਿੱਚ ਆ ਜਾਣਾ ਡੰਗਰਾਂ ਦੇ।
ਤੇ ਪਹਿਲਾਂ ਹੁਣ ਤਾਂ ਤੋੜਨੀ ਕੰਧ ਫਿਰ ਇਹ।
ਇਹਨੂੰ ਕਿਹਾ ਯਾਰ ਇੱਟਾਂ ਕੱਢ ਦੇ, ਇੱਟਾਂ ਕੱਢ ਦੇ। ਬਣਾਉਣ ਨੂੰ ਟਾਈਮ ਲੱਗਦਾ, ਤੋੜਨੇ ਨੂੰ ਲੱਗਦਾ 4 ਘੰਟੇ ਵੱਧਦੇ ਆ।
ਨਾ ਨਹੀਂ।
ਠੀਕ ਹੈ, ਪੱਕੀ ਗੱਲ ਹੈ ਨਾ?
ਕੱਢ ਲਾ ਬਾਜਾ ਫਿਰ। ਨਹੀਂ, ਦਰਵਾਜ਼ਾ ਕੱਢ ਲਾ।
ਹੈਂ?
ਕੱਢ ਲਾ ਫਿਰ।
ਕਿਹਦੀ ਗੱਲ ਜਾਣਾ?
ਕਿਉਂਕਿ ਹਲੇ ਇੰਨਾ ਹੋਇਆ ਨਹੀਂ, ਇਹ ਟੁੱਟ ਹੋਣਾ।
ਇੱਥੇ ਆਹ ਹਰੇ ਦੇ ਥੱਲੇ ਅਸੀਂ ਚੈਨਰ ਪਾ ਦੇਣਾ, ਠੀਕ ਨਹੀਂ?
ਛੇਤੀ ਦਰਵਾਜ਼ਾ ਕਿਆ ਏਦਾਂ ਹੀ ਬਣਾ ਦੇ ਬਸ।
ਇਹ ਥੱਲੇ ਚੈਨਰ ਪਾ ਕੇ 2.5 ਫੁੱਟ ਦਾ ਦਰਵਾਜ਼ਾ ਕੱਢ ਦੇਣਾ ਚੌੜਾ।
ਰਸਤਾ ਬਣਾ ਦੇ, ਉਹ ਵੀ ਠੀਕ ਆ। ਤੈਂ ਮਸ਼ੀਨ ਲਾਉਣੀ ਆ ਉਰੇ।
ਬਸ 2 ਫੁੱਟ ਦਾ।
ਮਸ਼ੀਨ ਸਾਰੀ ਆਉਣੀ ਉਰੇ, ਆਪਣਾ ਇੱਥੇ ਨੂੰ ਸਿੱਧਾ ਲੱਗ ਜਾਏ ਜੇ ਡੰਗਰਾਂ ਕਿੰਨੀ ਆਉਣਾ। ਨਹੀਂ ਇੱਧਰ ਨੂੰ ਘੁੰਮੀ ਜਾਣਾ।
ਹਾਂ,
ਮੀਂਹ ਗਣੀ ਦੀ ਗੱਲ ਆ, ਨਾਲੇ ਡੰਗਰ ਸਾਹਮਣੇ ਦਿਖੀ ਜਾਂਦੇ, ਅੰਦਰ ਤਾਂ ਦਿਖੀ ਜਾਂਦੇ ਡੰਗਰ ਫਿਰ, ਠੀਕ ਨਹੀਂ?
ਸਹੀ ਆ।
ਤਿੰਨ ਚਾਰ ਨਾ ਡੋਲਿਆ ਮੈਂ ਕੋਈ ਨਾ ਕੱਲ ਨੂੰ ਪਹਿਲਾਂ ਕੰਧੇ ਅੱਗੇ ਕਹਿ ਮੈਂ ਪਹਿਲਾਂ ਇਹਨੂੰ ਕੱਢ ਦੇ ਮੈਂ, ਜਿਹੜਾ ਆਉਂਦਾ ਦਰਵਾਜ਼ੇ ਨੂੰ ਕਹਿ ਜਾਂਦਾ।
ਆਓ ਸਾਹਮਣੇ ਤੇ ਨਿਗਾਹ ਕਰਦੇ
ਮੈਂ ਤਾਂ ਕਹਿੰਦਾ ਵੀ ਕੰਧ ਦੀ ਲੋੜ ਨਹੀਂ ਹੈਗੀ ਉਰੇ।
ਹੈ
ਇਹ ਨਾ,
ਕੰਧ ਦੀ ਲੋੜ ਨਹੀਂ ਸੀ ਕੰਧ ਦੀ।
ਉਹ ਕੰਧ ਦਾ ਆਏ, ਕੰਧ ਦਾ ਆਏ
ਇਹ ਪਤਾ ਕਿਆ ਹੈ?
ਇੱਕ ਬਿੱਲ ਖੜਾ ਕਰਦਾ ਦੋ।
ਨਹੀਂ, ਕੰਧ ਦਾ ਫਾਇਦਾ ਵੀ ਹੈਗਾ ਏ, ਮੱਖੀ ਮੱਛਰ ਤੇ ਸਾਲੀ ਮੱਖੀਆਂ ਡੰਗਰ ਕਹਿੰਦੀ ਜ਼ਿਆਦਾ ਹੁੰਦੀਆਂ ਥੋੜੀ ਜਿਹੀਆਂ, ਫਾਇਦਾ ਤਾਂ ਹੈਗਾ।
ਉਹ ਵੀ ਆਉਣੀ, ਉਹਦਾ ਆਉਣੀ ਆਉਣੀ ਆ ਦਰਵਾਜ਼ੇ ਤੇ ਫਿਰ।
ਪਰ ਆ ਜਾਲੀ ਵੀ ਅੰਦਰ।
ਆਹੋ, ਐਂ ਤਾਂ ਜਾਲੀ ਲੱਗੀ ਵੀ ਆ ਜਿਹੜੀ
ਫੇ ਹੋਰ ਕਰ ਇਹ ਕੰਮ ਬਾਰੇ ਮੈਂ ਐ ਕਹਿਣਾ, ਜਦ ਇਹਨੂੰ ਕਰਨਾ ਨਾ ਇਹ ਕੰਮ, ਜਦੇ ਤੋੜ ਕੇ ਜਦੇ ਬਸ ਸੈਟਮੈਂਟ ਕਰ ਦੇਣਾ।
ਜਦੇ ਕਰ ਦੇਣਾ ਜਦੇ ਲਪਾਈ।
ਹਾਂ, ਪਤਾ ਲੱਗੇ ਵੀ ਕਿਆ ਕਰਿਆ।
ਕੀ ਕਰਿਆ? ਉਹ ਠੀਕ ਆ। ਉਹ ਗਾਡਰ ਲੈ ਲੈ 10 ਹੋਰ, 10 ਗਾਡਰ ਹੋਰ ਲੈ ਲੈ ਕੱਲ ਹੈ।
ਕਬਾੜੀਏ ਬਣ ਜੂਗੇ ਹੁਣ। ਉਹ ਕਬਾੜੀਏ ਬਣ ਜੂਗੇ।
ਕਿਆ ਪਤਾ ਕਿੱਧਰ ਕਿਹੜੇ ਖੂਜੇ ਮੈਂ ਕੰਮ ਆ ਜਾਣਾ, ਠੀਕ ਨਹੀਂ ਸੁੱਖੇ?
ਇਹਦਾ ਇਨਵੈਸਟਮੈਂਟ ਬਹੁਤ ਵਧੀਆ।
ਹੈ ਇਹਨਾਂ ਨੂੰ ਰੰਗ ਦਿੱਤਾ ਕਰਾ, ਰੰਗ ਕਰਾਤਾ ਕੱਲ, ਕੱਲੇ ਰੰਗ ਕਰਾਤਾ।
ਰੰਗ ਕਰਾ, ਹਾਂ, ਰੰਗ ਕਰ ਲਾ, ਖਰਾਬ ਨਹੀਂ ਹੁੰਦੇ ਫਿਰ ਇਹ।
ਜਿਹਦੇ ਲਈ ਉਹਦੇ ਨਾਲ ਹੀ ਰੰਗ ਕਰ ਲਿਆ ਵੀ ਤਾਂ ਹੀ ਕਰਨਾ ਰੰਗ, ਜਿਹਦੇ ਨਾਲ ਠੇਕਾ ਹੀ ਕਰਿਆ ਆਪਾਂ ਨੇ ਵੀ ਤਾਂ ਇਹੀ ਰੰਗ ਕਰਨਾ ਭਾਈ।
ਉਹ ਮੇਰੀ ਪਾਵਰ ਬੈਂਕ ਆ ਰੀਡ ਲੱਗੀ ਰਹਿ ਗਈ ਉੱਥੇ ਯਾਰ, ਕਰ ਤੂੰ ਫੋਨ ਲਈ ਮੜਾ ਜਿਹਾ।
ਕਿਹਨੂੰ? ਪਾਟੂ ਨੂੰ। ਲੈ ਫੜ ਭਾਈ। ਫਿਰ ਰੰਗ ਆਪਣਾ ਰੰਗ ਕਰਾ ਕੇ ਉਹ ਕਮਰੇ ਮਾ ਲਾ ਲੈਣੇ ਹੁਣ, ਜਾਂ ਲੋੜ ਪੈ ਗਈ ਮੋਟਰ ਮਾਟਰ ਪਰ ਕਿਧਰੇ ਸ਼ੈੱਡ ਵਧਾਉਣਾ ਦੀ ਸਲਾਹ ਹੋ ਗਈ, ਆਪਣੇ ਕੱਢ ਆਪਣੇ ਲਾ ਦੇ, ਠੀਕ ਨਹੀਂ ਗੱਲ?
ਚਾਰਜਰ
ਨਾਲੇ ਇਹ ਕਹਿੰਦੇ ਚੀਜ਼ ਘੱਟ ਵਾਲੀ ਵੀ ਘੁਣਾ ਲੱਗਣਾ ਇਹਨੂੰ, ਵਾਧੇ ਵਾਲੀ ਚੀਜ਼ ਆ ਇਹ, ਠੀਕ ਨਹੀਂ? ਤੇ 40 ਰੁਪਏ ਕਿਲੋ ਲੈ ਲਏ ਆਪਾਂ ਨੇ। 40 ਲੈ ਸੁੱਖੇ,
ਠੀਕ ਆ।
ਹਾਂ ਜੀ ਹਾਂ, 40।
ਠੀਕ ਆ, ਰੇਟ ਵੀ ਠੀਕ ਆ।
40 ਲਏ। ਠੀਕ ਹੈ, ਕੱਢ ਵੀ ਵਧੀਆ ਪੰਮੇ ਵਾਲੇ।
2.5 ਕੁਆਂਟਲ ਦੇ ਹੋਏ ਆ, 3 ਕਿੱਲੋ ਘੱਟ 2.5 ਕੁਆਂਟਲ ਦੇ।
ਕਿੰਨੇ? ਉਹ ਠੀਕ ਆ ਯਾਰ,
ਪਲਟੂ, ਉਹ ਮੇਰਾ ਉਹ ਰਹਿ ਗਿਆ ਯਾਰ ਉਹਦੇ ਫੋਨ ਚਾਰਜ ਵਾਲਾ ਰੀੜਾ ਡੱਬਾ ਜਿਹਾ
ਠੀਕ ਆ ਇਹਨਾਂ ਨੂੰ ਯਾਰ। ਲੋਹਾ ਦਾ ਮੇਰੀ ਗੱਲ ਸੁਣ ਲੈ, ਜਿੰਨਾ ਲੋਹਾ ਹੋਵੇ ਆ ਜਾ ਨਾ। ਮੈਂ ਜਿੱਦਣ ਦਾ ਕੰਮ ਛੇੜਿਆ ਸੁੱਖੇ ਨੂੰ ਪੁੱਛ, ਮੈਂ 5-6 ਹਜ਼ਾਰ ਦਾ ਉਹਦੇ ਕੁਆੜ ਵੇਚਤਾ,
ਲਿਆ ਕੇ ਮਾੜਾ ਨਾ ਫੜਾ ਦੀ, ਉਹ ਟਾਈਮ ਦੇ ਨਾਲ ਲਈ
ਸਹੀ ਗੱਲ ਆ।
ਅੱਜ ਫੇਰ ਵੇਚਤਾ 500 ਦਾ
ਹਾਂ,
ਲੈ।
ਪੱਖਾ ਵੇਚਤਾ ਮੈਂ।
ਕਿਹੜਾ?
ਉਹੀ ਛੱਤ ਵਾਲਾ ਕਹਿੰਦਾ 200, ਮੈਂ ਕਿਹਾ 500 ਤੇ ਪੰਜੀ ਘੱਟ ਦੇਣਾ, 500 ਨੂੰ ਲੈ ਕੇ ਗਿਆ ਫਿਰ।
ਉਹ ਦੁਬਾਰੇ ਮੁੜਿਆ, ਉਹ ਪਹਿਲਾਂ ਚਲੇ ਗਿਆ ਤਾਂ।
ਤਾਂਬਾ ਦਾ ਉਹਦੇ 'ਚ ਯਾਰ।
ਤਾਂਬਾ ਦਾ ਹੁੰਦਾ, ਤਾਂਬਾ ਦੋਨੇ ਸਾਹਿਬ ਕੋ ਅਸੀਂ ਕੱਢ ਕੇ ਤਾਂ ਹੀ ਦਿੱਤਾ ਸੁੱਖੇ, ਕਦੋਂ ਨਹੀਂ ਦਿੱਤਾ ਅਸੀਂ।
ਕਿਹੜਾ ਲੈ ਗਿਆ ਉਹੀ?
ਹਾਂ ਹਾਂ, 200 ਕਹਿੰਦਾ, 200।
ਪਹਿਲਾਂ ਤਾਂ ਉਹ 200 ਲਾ ਗਿਆ ਤਾ, 200, 200, 250।
ਮੈਂ 200 ਵਾਲਾ ਚੱਲ ਤੂੰ ਤੁਰ। ਮੈਂ ਕਿਹਾ ਫਿਰ 200 ਵਾਲਾ ਨਹੀਂ ਗੱਲ ਬਣਨੀ, ਮੈਂ 500 ਨਾਲ ਬਣਨੀ ਗੱਲ।
ਫਿਰ ਆਪੇ ਮੁੜ ਕੇ ਆਇਆ।
ਉੱਥੇ ਜੇ ਪੈਰ ਜੇ ਮਲ ਗਿਆ, ਫੇਰ ਆ ਗਿਆ 500 ਦੇ ਨੋਟ 400 ਰੁਪਏ ਲੈ ਕੇ। ਮੈਂ 500 ਦਾ ਦੇਣਾ ਜਿਹੜੀ ਤੈਨੂੰ ਗੱਲ ਕਹੀ ਤੀ, ਤੇ 500 ਨੂੰ ਲੈ ਗਿਆ। ਮੈਂ ਲੈ ਗਿਆ। ਪੁਰਾਣਾ ਪੱਖਾ ਦਾ ਭਾਰਾ ਦਾ ਬਹੁਤ। ਹੁਣ ਦੇ ਪੱਖੇ ਦਾ ਬਾਈ ਨੇ ਸਾਲਾ ਪਾਈਆ ਕਿੱਦਾਂ ਪੱਖਾ ਹੋਣਾ ਜਿਹੜਾ ਵਜਨ ਸੁੱਕੇ ਮੈਂ ਦੇਖ ਕਿੰਨਾ ਦਾ, ਐਡਾ ਵਾਲਾ ਪਾਥੀ ਐਡਾ।
ਮੈਂ ਚੱਕ ਕੇ ਦੇਖਿਆ, ਮੈਨੂੰ ਐ ਤਾਂ ਮੈਂ ਕੱਥ ਕੇ ਚੱਕ ਲੂੰਗਾ, ਪਰ
ਹੋਰ ਹਾਂ,
ਮੈਂ ਹੁਣ ਵਿੱਚ ਨਹੀਂ ਪਾਇਆ ਇਹਦੇ ਹਲੇ,
ਨਹੀਂ ਪਾਇਆ ਮੈਂ।
ਭਾਰੀ ਆ ਪੱਖੇ।
ਮੈਂ ਵਿੱਚ ਨਹੀਂ ਪਾਇਆ ਇਹਦੇ ਹਲੇ ਸਮਾਨ।
ਹੈ
ਆਹ ਦੇਖ ਰੋੜੇ ਲਾਇਆ ਕੰਧ ਨੂੰ ਉਹ ਕਰਤੀ ਦਾ।
ਉਹ ਕਹਿੰਦੇ ਸੀ ਚਿਮਟੀ ਪਿੱਲਰ ਲਿਪ ਦਾ ਤਾਂ ਕਾਲ ਹੋ ਗਿਆ, ਅੱਧੇ ਨਾਲ ਥੋੜੀ ਲਿਪ ਹੋ ਗਈ।
ਹੁਣ ਭਰਤੇ ਹੁਣ ਜਿਹੜਾ ਪੂਰਾ ਜਿਹਾ ਲੱਗਦਾ, ਉਹ ਸਿੱਧੀ ਹੋ ਗਈ ਲਪਾਈ ਨੂੰ, ਠੀਕ ਨੀ? ਹੁਣ ਤਾਂ ਹੁਣ ਬਸ ਤੂੰ ਰੰਗ ਵਾਲਾ ਦੇਖ, ਕਹਿੰਦਾ ਪਰਸੋਂ ਚੌਥੇ ਤੈਨੂੰ ਕੰਮ ਨਿਬੇੜ ਦੇਣਾ ਮੈਂ।
ਇਹਦਾ ਹੁਣ ਮੈਂ ਕੰਮ
ਬਿੰਦੂ ਨੂੰ ਕਹਿ ਦੇਣਾ ਜਦੇ।
ਮੁੜ ਕੇ ਜਦੇ ਸਫੈਦੀ ਜੀ ਵੱਜ ਜੂਗੀ, ਫਿਰ ਮਨਿਆਦ ਵੱਜ ਜਾਂਦੀ ਹੈ ਲਪਾਈ ਦੀ। ਠੀਕ ਨੀ ਸੁੱਕੇ?
ਹੋਰ ਹੋਰ ਵੀ।
ਹਾਂ।
ਅਸੀਂ ਉਹੀ ਗੱਲ ਕਰਦੇ ਤੇ ਵੀ ਰੈਸਟ ਕਰੇ ਵੀ ਦਾ ਫਰਕ ਆ।
ਜਦੇ ਮਰਵਾ ਦੇਣਾ।
ਅੱਜ ਫਰਕ ਹੈ, ਫਰਕ ਅੱਜ। ਅੱਜ ਵਾਲੇ ਕਬੂਤਰਾਂ ਵਾਲੇ ਵੀ ਫੋਨ ਘੱਟ ਆਏ ਆ, ਪਤਾ ਨਹੀਂ ਕੀ ਗੱਲ ਅੱਜ।
ਆਏ ਨਹੀਂ, ਮੈਂ ਨਵੇੜ ਦੇ ਕੱਲ ਸਾਰੇ।
ਕਬੂਤਰਾਂ ਆਇਆ ਖਾਤਰ ਇੱਕ ਦਿਨ ਰੱਖ ਲਗਾ, ਇਹ ਦਿਨ ਫੋਨ ਕਰੇ ਕਰੋ ਯਾਰ।
ਹਾਂ, ਬਾਹਰ ਚੱਕਣਾ ਹੀ ਨਹੀਂ ਆਪਾਂ ਨੇ ਥੋੜੇ ਆਪਣੇ ਜੜੇ ਘਰ ਛੱਡਤੀ ਹੈ।
ਹਾਂ ਬਾਈ, ਮੇਤੇ ਵੀ ਨਹੀਂ ਫੋਨ ਚੱਕ ਹੁੰਦੇ ਹੁਣ, ਮੇਤੇ ਵੀ ਨਹੀਂ ਚੱਕ ਹੁੰਦੇ ਫੋਨ।
ਆਪਣੇ ਜੜੇ ਰੱਖਿਆ ਦੀ ਘਰਾਂ 'ਚ, ਜਿਹੜੇ ਫੋਨ ਫੋਨੇ ਘਰ ਰੱਖਦਾ
ਹਾਂ ਹੋਰ
ਕੱਲੇ ਆਵੇ ਨਾ ਆਵੇ।
ਮੇਰੇ ਕੋਲ ਫੋਨ ਹੀ ਨਹੀਂ ਹੁੰਦਾ।
ਨਿਆਣੇ ਲੈ ਲੈਂਦੇ ਜਦੋਂ।
ਜਦੇ ਨਿਆਣੇ ਤੇਰੇ ਸਾਹਮਣੇ ਹੀ ਆ, ਜਦੇ ਖੋਲ ਜਾਂਦੇ ਆ।
ਸਹੀ ਗੱਲ ਬਾਈ, ਇਹ ਗੱਲ ਮੰਨਣ ਵਾਲੀ ਆ, ਨਿਆਣੇ ਨਹੀਂ ਛੱਡਦੇ ਫੋਨ ਕੋਲ।
ਆਹ ਚੱਕੂਗਾ ਕਿਆ ਮੈਂ
ਹੁਣ ਪੜ੍ਹਾਈਆਂ ਵੀ ਫੋਨ ਪਰ ਚੱਲਦੀਆਂ ਹੁਣ, ਨਿਆਣੇ ਜਦੇ ਕਹਿੰਦੇ ਨਹੀਂ ਫੋਨ।
ਹੋਰ। ਹਾਂ ਗੁਰਿੰਦਰ ਅੱਜ ਲਿਆਇਆ ਸੋਹਣੇ ਨੰਬਰ। ਕਿੰਨੇ ਆਏ ਸੀ?
ਲੈ ਲੈ।
98% ਆਇਆ।
98% ਆ ਗਏ। ਸਾਨੂੰ ਤਾਂ ਮੈਰਿਜ ਦੀ ਉਹਦੇ ਪਹਿਲੇ ਪੇਪਰ ਤਾਂ ਰਹੇ ਗਏ ਤੇ ਵਿਚਾਰੇ ਦੇ ਜੱਖ ਮਟੱਕਾ ਵੱਜਿਆ, ਉਹਦੇ ਬਾਅਦ ਫਿਰ ਸੋਹਣਾ ਖਿੱਚਿਆ ਕੰਮ ਇਹਨੇ,
ਧੱਕਾ ਵੱਜਿਆ ਉਹਦੇ ਕਰਕੇ ਥੋੜਾ ਜਿਹਾ ਹੋ ਗਿਆ। ਚੌਥੇ ਨੰਬਰ ਪਰ ਆਇਆ ਜੇ ਪੇਪਰ ਦਿੱਤਾ ਪਤਾ ਕਿਤੇ।
ਚੌਥੇ ਨੰਬਰ ਪਰ ਆ ਗਿਆ। ਜਾਣੀ ਇਹਨੇ ਫਾਸਟ ਆਉਣਾ ਤਾ, ਜੇ ਕਿਤੇ ਪਹਿਲੇ ਪੇਪਰ ਦੇ ਦਿੰਦਾ ਇਹ ਫਾਸਟ ਆਉਣਾ ਇਹਨੇ ਪੱਕਾ। ਹਾਂ ਯਾਰ ਹੁਣ ਉੱਥੇ ਮੈਂ ਕਹਿੰਦਾ ਮਹੀਨਾ ਹੀ ਨਹੀਂ ਗਿਆ ਸਕੂਲ ਨਾ, ਸਵਾ ਮਹੀਨਾ ਨਹੀਂ ਗਿਆ ਸਕੂਲ ਇਹ,
ਸਵਾ ਮਹੀਨਾ ਨਹੀਂ ਗਿਆ। ਉਹ ਪੇਪਰ ਹੁੰਦੇ ਤੇ ਜਿਆਦੀ ਤੇ ਫਿਰ ਉਹ ਨੰਬਰ ਨਹੀਂ ਲੱਗੇ ਇਹਦੇ ਉਹਦੇ ਵਾਲੇ।
ਉਹੀ ਨੰਬਰ ਨਹੀਂ ਲੱਗੇ ਇਹਦੇ। ਦੱਸ ਵੀ ਨਹੀਂ ਲੈ ਗਿਆ, ਖਿੱਚ ਲੈ ਗਿਆ ਤਾਂ ਕੰਮ ਨਹੀਂ ਦੱਬ ਲੈ ਗਿਆ ਤਾਂ ਕਿੱਲੀ ਫੋਟੋ ਤਲਾਈ ਹੈ।
ਕੀ ਹੈ ਇਹ ਕੀਲੀ ਅਸੀਂ ਵੀ ਬਥੇਰੀ ਦੱਬੀ ਆ, ਜਦ ਪਹਿਲੀ ਵਾਰ ਜਾਂ ਪਤਾ ਲੱਗਣਾ।
ਉਹ ਨਿਆਣੇ ਦਾ ਨੰਬਰ ਵੀ ਆ ਜਾਂਦੇ ਆ।
ਜਦ ਪਾਣਾ ਹਲੇ
ਉਹ ਨਿਆਣੇ ਨਾਲੇ ਪੜੂਗਾ ਤਾਂ ਹੀ ਆਉਂਗੇ।
ਜਦ
ਹੈਗਾ, ਹਲੇ ਹੈਗਾ ਗੋਲ ਸਰਕਲ ਉਹਨਾਂ ਨੂੰ।
ਸੋਝੀ ਆਊ ਜਾਂ ਦੇਖੀ ਗਿਆ।
ਭਾਈ ਹੁਣ ਨਿਆਣੇ ਹੈ ਅੰਕਲ,
ਸਕੂਲੇ ਦਾ ਨੰਬਰ ਚੱਕੇ ਕੱਢੇਗਾ।
ਹਾਂ
ਮੈਂ ਕਿਹਾ ਨਿਆਣਾ ਸਹੂਲਤਾਂ ਹੀ ਬਹੁਤ ਆ ਹੁਣ ਪੜ੍ਹਾਈ ਦੀਆਂ, ਆਪਾਂ ਹਰੇਕ ਚੀਜ਼ ਲੈ ਕੇ ਦਿੰਦਾ ਬੰਦਾ।
ਲਾਹੌਰ
ਸਾਡੀ ਵਾਰੀ ਉਹ ਥੈਲੇ ਵਾਲੇ ਝੋਲੇ ਤੇ ਉਹਦੇ ਚੱਕ ਕੇ ਬਸ
ਲੈ ਥੈਲੇ ਵਾਲੇ ਝੋਲੇ
ਯੂਰੀ ਵਾਲੇ,
ਪੰਜਵੀਂ ਤੱਕ।
ਇੱਟ ਲੈ ਲੈਣੀ ਮਾਸਟਰ ਨੇ, ਇੱਟ ਬੈਠਣੇ ਨੂੰ ਇੱਟ ਔਰ ਇੱਟ ਰੱਖ ਲੈਣੀ ਆਪਣੀ ਆਪਣੀ ਇੱਟ 'ਤੇ ਬਾਈ ਜਾਣਾ।
ਹਾਂ, ਯੂਰੀਆ ਵਾਲਾ ਦੋ
ਯੂਰੀ ਵਾਲੇ ਝੋਲੇ ਉਹ ਲਾ ਕੇ
ਨਹੀਂ ਆਪਣਾ ਥੈਲਾ ਨਾਲ ਲੈ ਕੇ ਜਾਣਾ, ਇਹ ਜਿਹਾ ਸੀਮਿੰਟ ਵਾਲਾ ਇਹ ਨਾਲ ਲੈ ਕੇ ਜਾਇਆ ਕਰਦੇ ਬੈਠਣੇ ਨੂੰ।
ਚੱਕਣੇ ਲਾ ਕੇ ਦੇ ਦਿੰਦੇ ਜਦ।
ਅੱਛਾ, ਘਰ ਤੇ ਹੀ,
ਹੁਣ ਤਾਂ ਸਾਲੀ ਸਕੂਲਾਂ ਨੂੰ
ਇੱਚਕ ਜਿਹੇ ਵਾਲੇ ਲਾ ਕੇ ਦਿੰਦੇ ਹੁੰਦੇ ਤੇ
ਘਰ ਤੇ।
ਹਾਂ
ਐਂ ਲੱਗ ਜਾਂਦਾ ਤਾ।
ਅੱਛਾ
ਆਇਆ ਬੜਾ ਥੈਲਾ ਨਾਲ ਹੀ ਆਇਆ ਕਰਦੇ ਤੇ ਬੈਠਣੇ ਨੂੰ। ਫਿਰ ਟਾਟ ਆ ਕੇ ਸਕੂਲਾਂ 'ਚ ਫਿਰ ਤਾਂ ਤਰੱਕੀ ਕਰਦੇ ਕਰਦੇ ਹੁਣ ਤਾਂ ਰੋਟੀ ਵੀ ਦਿੰਦੇ ਆ,
ਅੱਛਾ, ਹੁਣ ਤਾਂ ਟੇਬਲਾਂ 'ਤੇ ਬੈਠੇ ਆ।
ਚਲੋ ਤਾਂ ਰੋਟੀ ਵੀ ਦਿੰਦੇ।
ਹੁਣ ਤਾਂ ਰੋਟੀ ਵੀ ਦਿੰਦੇ ਆ, ਹੈ ਕਿ ਨਹੀਂ?
ਸਹੀ ਗੱਲ ਆ। ਹਾਂ
ਵਜ਼ੀਫੇ ਮਿਲਦੇ ਜਾਂ ਕਿਹੜਾ ਕਿ ਕੁਝ ਮਿਲਦਾ ਤਾਂ ਹੈ।
ਹਾਂ, ਸਹੀ ਗੱਲ ਆ।
ਪੜ੍ਹਨ ਵੀ ਕਿਹੜੇ ਜਾਂਦੇ ਤੇ ਸਾਡੇ।
ਆਹੋ, ਤੂੰ ਤਾਂ ਪੜਿਆ ਨਹੀਂ ਤਾਂ ਹੋਰ ਨੂੰ ਤਾਂ ਕਹਿਣਾ ਹੀ ਆ।
ਬਾਅਦ ਮਾਰ ਲੈਂਦੇ ਨੇ।
ਹਾਂ ਪਰ ਇੱਕ ਗੱਲ ਜੇ ਮੈਂ ਪੜ੍ਹ ਲੈਣਾ ਵਧੀਆ ਰਹਿਣਾ ਤਾਂ ਮੇਰੇ ਨਾਲ ਦੇ ਸਾਰੇ ਨੌਕਰੀਆਂ ਕਰਦੇ ਹੈ।
ਜਾਣ ਨੌਕਰੀ ਵੀ ਕਦਰ ਇਹੀ ਜੀ ਦੀ
ਹੋਰ
ਨਾ
ਪਾਪਾ
ਕਿਆ ਹੈ
ਤੂੰ ਨੌਕਰੀ ਤੇ ਘੱਟ ਹੈ,
ਛੱਡ ਨਹੀਂ ਰਿਹਾ।
ਹੈਂ?
ਨੌਕਰੀ ਤੇ ਘੱਟ ਹੈ।
ਨਾ ਨੌਕਰੀ ਤਾਂ ਠੀਕ ਹੈ, ਵਧੀਆ ਖਾਂਦੇ ਬਸ ਨਾ ਗੁਲਾਮੀ।
ਵਧੀਆ ਕਮਾਉਂਦੇ ਆ, ਵਧੀਆ ਖਾਂਦੇ ਆ, ਕਿਸੇ ਦੀ ਗੁਲਾਮੀ ਤਾਂ ਨਹੀਂ ਕਰਦਾ। ਬਸ ਫਿਰ।
ਗੱਲ ਸਹੀ ਹੈ।
ਨਹੀਂ ਜਿਹੜੀ ਫਰਕ ਤਾਂ ਹੈ ਉਹ ਹੈ।
ਦੇਖੋ, ਪਤਾ ਕੀ ਜਿਹੜਾ ਅੱਜ ਸਮਾਂ ਚੱਲਦਾ ਹੈ ਕਿਹੜਾ?
ਆ ਗਿਆ ਬੱਜਿਆ ਸੁੱਖੇ ਤੇਰਾ। ਆਓ ਦੇਖੋ ਆਪਾਂ ਨੂੰ ਪਿਆ ਖੁੰਝੇ ਜਾ ਗਰਿੰਦਾ ਦਾ ਨਹੀਂ ਕੰਮ ਕਰ ਗਿਆ।
ਆਹ ਨਹੀਂ ਨਹੀਂ, ਇਹ ਮਾੜਾ ਮੋਟਾ
ਨਾ ਨਾ, ਉਹਦਾ ਵਾਲਾ ਬਾਬਾ ਬਜਾ ਕੇ ਰੱਖਿਆ ਵਾ।
ਉਹ ਬਣਨਾ ਹਲੇ ਤਾਂ।
ਉਹ ਆਇਆ ਹੁਣ ਉੱਪਰ ਲਓ ਪੈਣਾ ਗੋਲਾ ਇਹਦੇ।
ਹੁਣ ਇਹਦੇ ਉੱਪਰ ਐ ਗੋਲ ਜਿਹਾ ਕਰਨਾ ਹੈ ਬਜਰੀ ਪਾ ਕੇ।
ਪਹਿਲਾਂ ਫੱਟੀ ਲਾਉਣ ਲੱਗੇ ਤੇ ਫੱਟੀ ਲੋਟ ਨਹੀਂ ਆਉਂਦੀ ਹੈਗੀ।
ਫੱਟੀ ਲੋਟ ਨਹੀਂ ਆਉਂਦੀ ਫਿਰ।
ਫੱਟੀ ਕਿਹੜੀ?
ਕੋਈ ਨਹੀਂ,
ਫੱਟੀ ਇਹ ਫੱਟੀ ਲਾਉਂਦੇ ਆ ਉਹਦੇ ਨਟ ਪਾ ਕੇ।
ਲੋੜੇ ਨਹੀਂ, ਕਿਤੇ ਨਹੀਂ ਜਾਂਦੀ ਇਹ। ਆਹ ਦੇਖ ਲੈ ਤੇਰੇ ਸਾਹਮਣੇ।
ਸੰਗਲ ਸੁੰਗਲ ਘਸਣੇ ਤੇ ਹੁੰਦਾ ਸੁੱਖੇ, ਹੋਰ ਤਾਂ ਕੁਝ ਨਹੀਂ।
ਹਾਂ, ਗਲੇ ਕੋਲੋਂ ਘਸਾਈ ਤੇ ਸਿੰਗ ਘਸਾਈ ਜਾਂਦੀਆਂ, ਉਹ ਚੀਜ਼ ਆ।
ਹਾਂ,
ਉਹ ਆਏ ਨਾ ਦੋ ਸੰਗਲ, ਹੁਣ ਮੇਰੀ ਗੱਲ ਸੁਣ ਲੈ, ਅੱਗੇ ਸੰਗਲ ਹੁੰਦੇ ਤੇ ਖੁੰਡਿਆਂ 'ਚ, ਖੁੰਡੇ ਜਿਹੜੇ ਕੀਲੇ ਹੁੰਦੇ ਆ, ਜੇ ਉਹ ਸੰਗਲ ਦੀਆਂ ਦੋ ਕੜੀਆਂ ਕੱਢ ਦਿੰਦੇ ਨੇ ਨਾ, ਉਹ ਸੰਗਲ ਛੋਟਾ ਹੋ ਜਾਂਦਾ ਤਾ।
ਹੂੰ। ਹਾਂ, ਖੱਡਾ ਮਾਰ ਕੇ। ਹਾਂ।
ਹੁਣ ਤਾਂ ਜਾਏ ਜੇ ਉੱਪਰ ਤੇ ਘਾਸ ਗਿਆ ਤੇ ਉਹ ਤਿੰਨ ਕੜੀਆਂ ਕੱਢ ਤੇ ਗਾਂ ਕੜੀ ਫਸਾ ਦੇ, ਜੇ ਘਾਸ ਵੀ ਗਿਆ।
ਹੂੰ, ਸਹੀ ਗੱਲ ਆ।
ਅੱਬਲ ਮਤਾ ਹੁਣ ਸੰਗਲ ਤੇਰਾ ਘਾਸ ਦਾ ਹੀ ਹੈ ਜਿਹੜੇ।
ਇਹਦੇ ਬਾਰੇ ਤੁਸੀਂ ਜੇ ਲਾਉਣੀ ਵੀ ਹੋਈ ਨਾ ਕਿਤੇ, ਇਹ ਤਾਂ ਇੱਥੇ ਨੂੰ ਡਰਿਲ ਕੇ ਸਰਾਖ ਵੱਜਣਾ ਫੱਟੀ ਚ ਨੂੰ, ਆਰੇ ਚ ਨੂੰ ਨਾਟਕ ਆ ਹੋਣਾ ਅੰਦਰਲੀ ਸਾਈਡ, ਉਹਨੂੰ ਕਿਆ ਲਾਉਣ ਨੂੰ, ਕੋਈ ਐਡਾ ਕੰਮ ਨਹੀਂ ਹੈਗਾ।
ਹਾਂ ਆਹੋ, ਬਾਅਦ ਮਾ ਦੇਖ ਲੂੰਗੇ, ਗੱਟੀ ਨਾਲ ਲੱਗਣਾ ਫਿਰ।
ਆਹੋ। ਹਾਂ, ਉਹਦਾ ਕਾਬਲਾ ਪੈ ਜਾਣਾ ਜੀ 5 ਸੂਟ ਦਾ ਨਾ, ਉਹਦਾ 5 ਉਹਦਾ ਬਸ 5 ਇੰਚ ਦਾ।
ਆਹੋ, ਉਹਦੇ ਮੈਂ ਬੱਚੇ ਉਹ ਫਸੀ ਜਾਂਦਾ ਯਾਰ, ਫਿਰ ਠੂਏ ਠਾਏ ਇਹੋ ਜਿਹੀਆਂ ਚੀਜ਼ਾਂ ਬਹੁਤ ਫਸਦੀਆਂ ਫੱਟੀ 'ਚ,
ਹਾਂ, ਸਹੀ ਗੱਲ ਆ। ਔਰ ਇਹਨੂੰ ਮੈਂ ਬਿਲਣਾ ਚੋਂ ਥੱਲੇ ਨੂੰ
ਵਿੱਚ ਕੀੜੀਆਂ ਠੂਏ ਇਹੋ ਜਿਹੇ ਸਮਾਨ ਅੱਲਮ ਗੱਲਮ ਸਾਲੇ ਇਹੋ ਜਿਹੇ ਵਿੱਚ ਉਹਦੇ ਪੈਦਾ ਹੋ ਜਾਂਦੇ ਆ ਫਿਰ।
ਜਿੱਦਾਂ ਮੱਕੀ ਪਾਉਣੀ ਆ ਕਿਤੇ, ਮੱਕੀ ਦਾ ਵੀ ਟੋਕਾ ਪੈਣਾ ਫੇਰ ਬਹੁਤ ਹੁੰਦਾ।
ਹੈਂ ਹਾਂ, ਪਹਿਲਾਂ ਲਾਉਂਦੇ ਤਾਂ ਹੁੰਦੇ ਤੇ ਹੁਣ ਬਾਈਆਂ ਨੇ ਖੰਭੇ ਹੀ ਰੱਖੇ ਹੋਏ ਆ ਯਾਰ, ਖੰਭੇ ਦੇ ਥੱਲੇ ਦੇਖੀ ਵੀ ਕਿਆ ਕਿਆ ਕੁਝ ਨਿਕਲਦਾ।
ਹੁਣ ਗਲਾਈ ਬਣਾਉਂਦੇ ਸੀ ਹੈਂ।
ਹਾਂ,
ਬਣ ਗਈ ਬਗਲਾਈ।
ਬਾਇਆ ਨਾ ਸੁੱਕੇ ਟੌਰ ਵਾਲੀ ਬਣਾ ਦੀ।
ਇਹਦੇ ਪਰ ਹਲੇ ਲਫਾਫਾ ਲੈ ਕੇ ਨਾ ਮੋਮੀ ਜਾਮ ਦਾ ਨੇਰੂ ਪਾ ਕੇ ਉਹ ਘਸਾਉਣਾ, ਫਿਰ ਸਫਾ ਪਲੇਨ ਹੋ ਜਾਣਾ ਨੇ।
ਹਾਂ ਬਸ ਐਨ ਬਣਾ ਦੀ।
ਮੈਨੂੰ ਲੱਗਦਾ ਤੁਹਾਡੀ ਬਜਰੀ ਘਟ ਜਾਣੀ।
ਲੈ ਬਜਰੀ ਬਥੇਰੀ ਆ ਇੱਥੇ ਆ, ਥੋੜੀ ਪਈ ਬਜਰੀ।
ਆਹ ਥੈਲਾ ਭਰਿਆ ਪਿਆ
ਅਜਾ ਥੈਲਾ ਪਿਆ, ਫੀਟ ਵਾਲਾ ਥੈਲਾ ਤਾਂ
ਇਹ ਤਾਂ ਬਣਾਈ ਵੀ
ਹੋਰ ਚੱਕ ਲਿਆਉਂਗਾ, ਪਈ ਆ ਉੱਥੇ ਬਥੇਰੀ।
ਹਲੇ ਬਣਾ ਪਈ ਆ ਉਹਦੇ ਮੈਂ 150 ਦੀ ਪਈ
ਕਹਿੰਦਾ ਹੋਰ ਚੱਕ ਲਿਆ ਮੈਂ ਫੇਰ ਲੈ ਜੂੰਗਾ ਜੇ ਘਟ ਗਈ, ਨਹੀਂ ਤਾਂ ਸਰੇ ਜਾਣਾ।
ਸਰ ਜਾਣਾ, ਆਰਾਮ ਨਾਲ ਸਰ ਜਾਣਾ
ਜੇ ਘਟ ਗਈ ਚੱਕ ਲਿਆਉਂਗਾ, ਕਿੱਦਾਂ ਥੈਲਾ ਘਟੂਗਾ ਜੀ ਘਟਿਆ।
ਕਿੰਨੀ ਦੂਰ ਪੈ
ਸੁੱਕੇ ਬਹੁਤ ਇਹਨਾਂ ਨਹੀਂ,
ਨਹੀਂ
ਹੈ ਜੀ।
ਬਹੁਤ ਇਹਨਾਂ ਨਹੀਂ ਹੈ ਨਾ।
ਬਹੁਤ ਆ ਕਰਾਂ ਨੇ ਤੇ ਉਹ ਤਾਂ ਫਿਰ ਜ਼ਿਆਦਾ ਭੰਗ ਹੋ ਗਈ।
ਬਹੁਤੀ ਦਾ ਫਿਰ ਜ਼ਿਆਦਾ ਭੰਨੇ ਦਿੰਦੇ ਆ ਸਿੰਗਲ ਸਿੰਗਲ ਮਾਰ ਕੇ।
ਨਕਸ਼ਾ ਤਿਆਰ ਹੋ ਗਿਆ ਬਸ ਹੁਣ।
ਠੀਕ ਹੈ, ਹੋ ਗਈ ਸਪਰੇ ਸਾਰੀ। ਉਹ ਲਾਗਾ ਕਿੰਨੇ ਕੇ ਸਾਫ ਕਰਤੀਆਂ
ਹੂੰ। ਲਾਗਾਂ ਘੁੰਮ ਕੇ ਗੰਨੇ ਤੱਕ ਉਹ ਕਰੇ ਹੋਣੀ ਉਹਨੇ ਗੰਨੇ ਤੱਕ।
ਸਰੇ ਸਾਈ ਇੱਧਰ ਸਾਈਡ ਵੀ ਐ ਲੈ ਗਿਆ, ਫਿਰ ਤਾਂ ਠੀਕ ਹੈ।
ਹੂੰ। ਹਾਂ, ਜਾਂਦਾ ਫਾਇ ਵੱਢਦਾ ਸਾਲਾ। ਪਾਲਟੂ ਵੀ ਤਾਂ ਹੋਈ ਹੈ।
ਹਾਂ
ਪਾਲਟੂ ਦੀ ਮੈਂ ਇੱਕ ਚੀਜ਼ ਦੇਖੀ ਆ, ਜਿੱਕਣਾ ਜਿੰਨ ਨੂੰ ਕੰਮ ਦੇ ਦਿੰਦਾ ਨਾ ਬੰਦਾ ਕਹਿੰਦਾ ਹੈ ਪਿੱਛਾ ਨਹੀਂ ਹਾਂ
ਯਾਰ, ਮੈਂ ਪਾਲਟੂ ਦਾ ਇੰਨਾ ਵੀ ਪਿੱਛਾ ਨਹੀਂ ਟਿਕਾਉਂਦਾ ਉਹ, ਪਿੱਛਾ ਨਹੀਂ ਟਿਕਾਉਂਦਾ, ਪਿੱਛਾ ਨਹੀਂ ਟਿਕਾਉਂਦਾ।
ਹੈ ਬਾਈ।
ਬਸ।
ਮੈਂ ਕਿਹਾ ਜਿੰਨ ਨੂੰ ਕੰਮ ਦੇ ਦੇ ਵੀ ਤਾਂ ਤੇ ਅੱਜ ਦੀ ਦਿਹਾੜੀ 'ਚ ਇੰਨੇ ਕੰਮ ਕਰਨੇ ਆ। ਪਾਲਟੂ ਦਾ ਉਹ ਕੰਮ ਆ ਵੀ ਨਿਬੇੜ ਕੇ ਖੜ ਜਾਣਾ ਤੁਹਾਡੇ ਸਰਾਣੇ, ਹੋਰ ਕੰਮ ਦਊ ਵੀ ਛੇਤੀ
ਹਾਂ ਹਾਂ,
ਹਾਂ, ਪਦੇਲਾ ਹੁਣ 2 ਕਿੱਲਿਆਂ ਦੀ ਲਾਮ ਨੂੰ ਘੁੰਮ ਗਿਆ ਉਹ
ਹੈ। ਹਾਂ,
ਉੱਥੇ।
ਫੇਰ ਕੰਮ ਦਾ ਯਾਰ ਬੰਦਾ।
ਦੁਖਦਾ ਨਹੀਂ ਹੈਗਾ ਯਾਰ।
ਹੂੰ, ਉਹ ਵਧੀਆ ਇਮਾਨਦਾਰੀ ਕੇ ਕੰਮ ਕਰਦਾ ਬੰਦਾ, ਠੀਕ ਆ।
ਕਈ ਬੰਦੇ ਦਾ ਮੈਂ ਦੇਖਿਆ ਜਿਹਨੂੰ ਕੰਮ ਰੱਖਿਆ ਹੁੰਦਾ, ਬਾਹਰ ਦੇਖੀ ਜਿਹਨੇ ਮਾਲਕ ਆ ਜਾਂਦਾ ਸਾਡੇ ਕੋਲ ਤੇ ਅਸੀਂ ਬੈਠੀਏ 10 ਮਿੰਟ। ਮਾਲਕ ਦੇ ਕੋਲੇ ਬਹਿ ਜਾਵੇ ਬੰਦਾ ਦਮ ਲੈਣੇ ਨੂੰ, ਹੈ ਕਿ ਨਹੀਂ?
ਹੂੰ।
ਉੱਤੇ ਗਿਆ ਝੱਟ ਮਾਲਕ ਹੈ।
ਬਾਹਰ ਜੇ ਟੁੱਟ ਗਿਆ ਤੇਰਾ ਯਾਰ, ਆ ਰਹਿ ਗਿਆ ਉਰੇ।
ਕੋਈ ਨਾ ਕੋਈ ਨਾ, ਕੁਛ ਨਹੀਂ ਹੁੰਦਾ, ਹਲੇ ਹੋਣਾ ਕੰਮ ਇਹਦਾ। ਸਾਰੇ ਦੀ ਰਿਪੇਅਰ ਲੱਗਣੀ ਇਹਦੀ ਹਲੇ।
ਫੜਾ ਦੇ ਇੱਕ ਕਾਂਡੀ ਨੂੰ, ਕਰ ਲਾ ਗਿਆ ਆਪੇ।
ਹੋਰ
ਹਾਂ,
ਉਹ ਮਿਸਤਰੀ
ਆਪਣੇ ਕਰਨੇ ਵਾਲਾ ਕੰਮ ਜਿਹੜਾ ਆਪਾਂ ਕਰਿਆ
ਉਹ ਕਰ ਲੈਣਾ ਆਪੇ, ਤੂੰ ਵੀ ਟੋਕੀ ਟੋਕੀ ਇਹਨਾਂ ਨੂੰ ਬਾਅਦ ਚ ਕਹੀ ਜਾਂ ਬਣੇ ਦੇ ਵੀ ਖਰਾਬ ਹੋਇਆ।
ਸਵੇਰੇ ਕਰੀ ਉਹ ਸੀ ਵੀਰ, ਸਵੇਰੇ ਕਰੀ ਟਰਾਈ ਸਾਫ ਲੋਟ
ਯਾਰ। ਮੇਰੀ ਤਾਂ ਰੀੜੇ ਉੱਤੇ ਰਹਿ ਗਈ, ਮੇਰਾ ਫੋਨ ਬੰਦ ਹੋਇਆ ਹੋਇਆ ਏ।
ਤੇਰਾ ਫੋਨ ਚਾਰਜ ਹੁੰਦਾ ਵੀ ਕਰਦਾ ਨਹੀਂ, ਚਾਰਜ ਹੁੰਦਾ ਵੀ ਕਰਦਾ।
ਉਹ ਪਾਵਰ ਬੈਂਕ ਸਾਲਾ ਤੇਰਾ ਪਾਵਰ ਬੈਂਕ, ਮੇਰਾ ਪਾਵਰ ਬੈਂਕ ਕਿੱਥੇ ਆ? ਤੇਰਾ ਵਾਲਾ ਟਾਈਮ ਹੀ ਨਹੀਂ ਕੱਢਦਾ ਉਹ।
ਮੇਰਾ ਨਵਾਂ ਲੈ ਕੇ ਤਾਂ ਤੁਹਾਨੂੰ ਖਰਾਬ ਕਰਤਾ ਤੈਂ ਉਹ ਚਾਰਜ ਨਹੀਂ ਕਰਿਆ ਹੋਣਾ ਤਾਂ ਉਹ ਗੱਲ ਹੈ ਨਵਾਂ ਪਾਵਾ ਕਾ ਉਹ
ਹਾਂ ਹਾਂ। ਚਾਰਜਰ ਚਾ ਟਾਈਮ ਹੀ ਨਹੀਂ ਕੱਢਦਾ, ਇਕੱਠੇ ਹੀ ਡੰਡੇ ਗੇਰ ਦਿੰਦਾ।
ਡੰਡੇ ਇਕੱਠੇ ਗਿਰਨੇ ਆ।
ਹਾਂ,
ਹਾਂ, ਉਹ ਤਾਂ ਇਹ ਵੀ ਇਕੱਠੇ ਇਕੱਠੇ ਗਿਰਦਾ, ਇਹ ਤੈਂ ਦੇਖਣਾ ਕੀ ਕਰਨਾ।
ਆਲ ਆਊਟ, ਆਲ ਆਊਟ ਹੋ ਜਾਂਦਾ ਹੈ।
ਡੰਡਾ ਇੱਕ ਇੱਕ ਗਿਰਿਆ ਉਹਦਾ ਖਾਣਾ ਹੀ ਨਾ, ਫਿਰ ਤਿੰਨ ਡੰਡੇ ਆ ਇਕੱਠੇ ਗੁੰਮ ਹੋਣੇ ਫਿਰ ਉਹ।
ਆ ਜਿਹੜੇ ਗਿਰ ਜਾਂਦੇ ਆ।
ਹਾਂ, ਉਹ ਚਾਰਜ ਪਰ ਲਾ ਫਿਰ ਅਸੀਂ ਜਾਊਗਾ ਚਾਰ।
ਚਾਰਜ ਸਾਰੀ ਰਾਤ ਲਾ ਕੇ ਰੱਖਦਾ।
ਮੈਂ ਰੋਜ਼ ਕਰਦਾ, ਮੈਂ ਤਾਂ ਕਰਦਾ ਨਹੀਂ। ਫਿਰ ਡੰਡੇ ਤਿੰਨ ਇਕੱਠੇ ਕਰਦੇ ਆ ਸਭ ਦੇ,
ਨਹੀਂ ਯਾਰ, ਸਾਲਾ ਟਾਈਮ ਨਹੀਂ ਕੱਢਦਾ ਇਹ।
ਇਹਦੇ ਵੀ ਐਵੇਂ ਕਰਦੇ ਡੰਡੇ ਇਕੱਠੇ।
ਵਧੀਆ ਲਿਆਉਂਦੇ ਆ, ਹੋਰ ਕਹਿੰਦਾ ਉਹਨੂੰ ਵਧੀਆ ਦੇ ਕੋਈ ਕੀੜੇ।
ਮੈਂ ਹੀ ਦੇਣਾ ਆਪਣਾ ਹੋਰ ਲਿਆ, ਹੁਣ ਦਿੱਤਾ 1200 ਰੁਪਏ ਲਾਇਆ ਹਲੇ। ਤੇ ਤਾਂ ਕੰਮ ਇਹ ਹੀ ਹੈ, 1200 ਰੁਪਏ ਦਾ
ਕਿੰਨੇ ਦਾ ਆ? 1200 ਦੀ ਮੈਂ ਲਿਆ ਦਾ।
ਬਸ।
ਉਹ ਮੈਂ ਤੇਰਾ ਦੂਆ ਵੀ ਫੜਾ ਕੇ ਲਿਆਉਣਾ ਜਿਹੜਾ ਘੜਾ ਜਾਏ ਸਰਵਾ ਲਿਆਉਣਾ।
ਉਹ ਨਹੀਂ ਸੀ ਮਰਨਾ ਜਾ ਹਵਾਲਾ ਜਾ ਲਿਆ।
ਮੈਂ ਕਹਿੰਦਾ ਲਿਆਈ ਉਹ ਚਾਰ।
ਉਹ ਦਸਤਾਨੇ ਦੇ ਦੋ, ਦੇ ਦੋ ਦਸਤਾਨੇ ਦੇ ਦੋ ਉਹਨੂੰ।
ਹੈਂ?
ਐਨੀ ਕਿ ਹੁੰਦੀ ਹੈ ਇਹਦੀ ਉਸਦੀ ਜ਼ਿੰਦਗੀ।
ਕਾਕੇ ਆਈ ਦੇ ਹੱਥ ਵਾਲਾ, ਖੱਬੇ ਵਾਲਾ।
ਹਾਂ,
ਹਾਂ, ਇਹਦਾ ਫੋਨ ਵੀ ਜਾ ਕਰਾ ਲਿਆ।
ਉਹ ਇਹ ਸਾਲੀ ਜ਼ਿੰਦਗੀ ਤਾਂ ਸਾਲੀ ਮਹੀਨੇ ਦੀ ਵੀ ਨਹੀਂ ਹੋਈ।
ਉਹ ਯਾਰ ਕਰਾ ਕੇ ਲਿਆਉਣਾ ਮੈਂ ਤਾਂ ਕੰਮ
ਕੱਲ ਨੂੰ ਜਾਣਾ ਯਾਰ, ਮੈਂ
ਇਹਨੇ ਜਾਣਾ ਕਹਿੰਦਾ, ਪਰ ਮੈਂ ਕਹ ਲੈਣਾ
ਲੈ ਫੜ
ਪਾਵਰ ਬੈਂਕ ਸਰਵਾਉਣਾ, ਮੈਂ ਪਾਵਰ ਬੈਂਕ।
ਫਿਰ ਜਾਓ ਤੁਸੀਂ, ਜਾਓ ਦੋ ਜਣੇ, ਮੈਂ ਸਾਰ ਲੈਣਾ ਉਰੇ।
ਭਾਈ, ਹੱਥ ਜ਼ਰੂਰੀ ਆ, ਹੱਥ ਦਿਖਾਉਣਾ।
ਕਦ ਹੁਣ ਨਹੀਂ ਜਾ ਆਉਣਾ ਹੈਗਾ, ਕੱਲ ਨੂੰ ਜਾਊਂਗੇ।
ਕੱਲ ਲੈ ਤੁਸੀਂ ਪਰਸੋਂ ਨੂੰ ਜਾਣਾ। ਲੈ
ਪੁੱਛ ਇਹਨੂੰ ਮੋਟਾ ਮੋਟਾ।
ਕੰਮ ਹੈ ਮੈਨੂੰ ਕੋਈ ਹੋਰ ਹਜੇ।
ਹੁਣ ਮਿਸਤਰੀ ਬਣਿਆ ਨਾ।
ਇਹਦਾ ਹੁਣ ਦੇਖੀ ਕੰਮ ਇਹਨੂੰ ਕਹਿਣ ਵਾਲੇ।
ਹੁਣ ਕੋਈ ਕੰਮ ਨਹੀਂ ਇਹਨੂੰ।
ਹਾਂ, ਇਹ
ਹਾਂ,
ਕੀ ਕਰਨਾ ਤੁਸੀਂ ਫਿਰ?
ਉਹ ਕੁਛ ਨਹੀਂ ਕਰਨਾ।
ਸਾਡੇ ਕੋਈ ਕੰਮ ਨਹੀਂ ਗਿਆ, ਇਹਨੂੰ ਮੈਂ ਜਾਣਾ ਨਹੀਂ ਮੈਂ।
ਹਾਂ, ਉਹ ਜਾਇਆ ਯਾਰ,
ਚੱਲੀਏ ਫਿਰ।
ਨਾ ਮੈਨੂੰ ਤਾਂ ਕੰਮ ਆ, ਤੈਨੂੰ ਨਹੀਂ ਕੰਮ ਜੇ।
ਤੈਂ ਕਿੱਥੇ ਜਾਣਾ ਹੁਣ?
ਜਾਇਓ ਦੋ ਜਣੇ, ਬੇਲੇ ਜਾਣਾ ਇਹਨੇ ਵੀ ਉੱਥੇ।
ਮੈਂ ਰੋਪੜ ਜਾਣਾ, ਤਾਰ ਲੈ ਕੇ ਆਉਣੀ।
ਚਲੋ ਜਾਇਆ ਜਾ ਤੂੰ ਰੋਪੜ।
ਤੂੰ ਤਾਂ ਰੋਪੜ ਬੇਲੇ ਵਾਲਾ ਕੰਮ ਤਾਂ ਫੇਰ ਰਹਿ ਜਾਣਾ।
ਉਹ ਬਿੱਲੇ ਵੀ ਗੇੜਾ ਮਾਰ ਲੂੰਗੇ।
ਕੱਲ ਨੂੰ ਜਾਇਆ ਆਉਂਗੇ, ਬੇਲਾ ਬੇਲਾ ਭੱਜ ਗਿਆ।
ਚਾ ਕੱਲ ਨੂੰ ਜਾਇਆ ਆਉਂਗੇ ਫਿਰ।
ਸਾਰੀ ਰਾਤ ਉਰੀ ਆ, ਕਿੱਥੇ ਚੱਲਿਆ 8 ਵਜੇ ਤੱਕ ਉਹ।
ਚੱਲ ਦੇਖ ਲੈ,
ਸਾਰੀ ਰਾਤ ਕਿਆ ਹੋ ਗਿਆ, ਬੇਲਾ ਕਾ ਭੱਜ ਗਿਆ, ਕੱਲ ਨੂੰ ਜਾਵਾਂਗੇ।
ਜਿਹਦਾ ਫੋਨ ਖੜਾ ਉਹਨੂੰ ਪਤਾ ਹੁੰਦਾ।
ਤੇਰਾ ਮੌਕੜਾ
ਮਾਤਾ ਦਾ ਖਰਾਬ ਆ।
ਕਿਤੇ ਨਿਕਾਲ ਚੱਲੂਗਾ ਕੋਈ ਗੱਲ।
ਉਹ ਮੈਂ ਗੱਗੇ ਕਹਿੰਦੀ ਗੱਗੇ ਦਾ ਜਾਈ ਸੀ ਉਹਨੂੰ ਸਿਮਰਿਆ, ਮੈਂ ਗੱਗੇ ਦਾ ਸੀ ਕਿੱਥੇ ਸਿਮਰਿਆ ਹੋਣਾ ਜਾਂ।
ਉਹ ਸਿਮਰਨਾ ਨਹੀਂ ਹੈਗਾ, ਉਹ ਉੱਪਰ ਤਾਰਿਆ ਯਾਰ ਉਹ ਕਿੰਨਾ।
ਅੱਛਾ, ਤਾਰ ਕੇ ਹੇਠਾਂ ਲਾਇਆ,
ਹਾਂ ਹਾਂ, ਤੋੜਵਾ ਫੇਰ ਕਰੀ ਉੱਪਰ ਤੇ ਤਾਰਨੇ ਨੂੰ, ਫਿਰ ਹੇਠਾਂ ਦੇ ਫੇਰ ਉਨੀ ਕਰੀ ਫਿਰ ਲਾਉਣ ਨੂੰ
ਫਿਰ ਤਾਂ ਦੁੱਗਣਾ ਕੰਮ ਛੱਡਿਆ ਪਹਿਲਾਂ ਜਿੰਨਾ ਲਾਉਣ ਦਾ ਟਾਈਮ ਲੱਗਾ ਉਹਦਾ ਜ਼ਿਆਦਾ ਪੱਟਣ ਟਾਈਮ ਲੱਗ ਗਿਆ।
ਦੁੱਗਾ ਟਾਈਮ ਲੱਗ ਗਿਆ। ਹਲੇ ਕਨੈਕਸ਼ਨ ਨਹੀਂ ਹੈਗਾ ਉਹ ਤਾਰ ਦਾ, ਤਾਰ ਨਹੀਂ ਪੈਣੀ ਸੀ, ਸਿੱਧੀ ਪਾਣੀ ਮੀਟਰ ਕੋਲ ਤਾਰ ਉਹਨੂੰ।
ਉਹ ਨਹੀਂ, ਮੇਰੀ ਗੱਲ ਸੁਣ ਹੁਣ ਤੂੰ।
ਆਹਾ, ਮੈਂ ਕਹਿਣ ਲੱਗਿਆ ਤਾਂ
ਕਿਆ ਬੋਲ
ਭੁੱਲ ਗਿਆ ਗੱਲ ਹਲੇ।
ਯਾਰ। ਤਾਰ ਹੁਣ ਇੱਕ ਤਾਰ ਹੈਗੀ, ਤਾਰ ਆਉਣੀ 100 ਫੁੱਟ ਤਾਰ ਸਿੱਧੀ ਮੀਟਰ ਤੇ ਪੱਪਾ ਪਾਉਣੀ ਆ ਉਹ।
ਹਾਂ, ਅੱਛਾ,
ਮਤਲਬ ਜਿੱਥੇ ਘਰਾਂ ਉਹ ਮੇਨ ਹੈ, ਮਤਲਬ ਡਿਵਾਈਡ ਨਹੀਂ ਕਰਨੀ ਤਾਰ, ਉਹ ਗੱਲ ਆਏ ਆ ਵੀ ਸਿੱਧਾ ਸਿੱਧਾ ਕਨੈਕਸ਼ਨ ਆਵੇ ਉਹਨੂੰ, ਉਹ ਪਾਉਣੀ ਬਸ ਹੁਣ ਇੱਕ ਉਹ ਰਹਿੰਦੀ।
ਮੀਟਰ ਤੇ ਹਾਂ, ਮੇਨ ਸੁੱਚ ਬੋਰਡ ਤੇ, ਹਾਂ, ਸਿੱਧੀ ਉੱਤੇ ਲੈ ਲੈਣੀ। ਹਾਂ, ਠੀਕ ਹੈ,
ਹੁਣ ਉਹ ਲੈ ਕੇ ਆਉਂਗਾ ਜਾ ਕੇ ਉੱਪਰ ਤੇ ਮਿਸਤਰੀ ਬੰਦਾ ਬੁਲਾਉਂਗਾ, ਫਿਰ ਉਹ ਲਾਊਗਾ।
ਠੀਕ ਹੈ,
ਆਹੀ ਕੰਮ ਰਹਿ ਗਿਆ ਇੰਨਾ ਕਰਨ ਨੂੰ ਬਸ।
ਠੀਕ ਹੈ।
ਬਾਕੀ ਲਾ ਤਾਂ ਦੂਏ ਏਸੀ ਦੀ ਕਰਦੇ ਮੁਰੰਮਤ, ਉਹ ਦੂਏ ਏਸੀ ਵੀ ਕਰਨਾ, ਉਹਦੀ ਉਹ ਕਰਨੀ ਕਿਆ ਹੁੰਦੀ ਉਹ ਸਰਵਿਸ, ਉਹ ਲੱਗਿਆ ਵਾ ਕਰਨ ਹੁਣ ਸਵੇਰ ਦਾ ਇਹੀ ਕੰਮ ਪਰ।
ਅੱਛਾ, ਦੋ, ਅੱਛਾ, ਸਰਵਿਸ, ਠੀਕ ਹੈ। ਅਮਨਾ ਹੀ ਹੈ।
ਹਾਂ, ਨਾ ਨਾ, ਉਹ ਹੋਰ ਮੁੰਡਾ, ਚੱਲੀਆਂ ਵਾਲਾ
ਅੱਛਾ,
ਆ ਗਿਆ।
ਮੁੰਡਾ।
ਠੀਕ ਹੈ,
ਤਾਂ ਹੈ ਗੱਲ।
ਵਧੀਆ ਵਧੀਆ। ਅੱਛਾ ਬਾਕੀ, ਹਾਂ,
ਹੁਣ ਜਦ ਮੈਂ ਹੁਣ ਆਇਆ, ਜਦ ਫਿਰ ਵਿਹਲਾ ਹੋਇਆ ਆਪਣੇ ਏਸੀ ਪਰ ਤੇ ਇੰਨਾ ਟਾਈਮ ਲੱਗ ਗਿਆ।
ਅੱਛਾ, ਫੇਰ
ਸਵੇਰ ਦਾ ਹੀ ਚੱਲਦਾ ਕੰਮ।
ਟਾਈਮ ਖਾਂਦੀ ਨਾ
ਇਹ ਵੀ ਹੁਣ ਸਰਵਿਸ ਇਹਨਾਂ ਦੀ ਹੋਣੀ ਹੋਣੀ ਆ, ਰੋਈ ਆ ਗਈ ਮੂਹਰੇ।
ਉਹ ਕੰਧ ਜੀ ਸੋਹਣੀ ਲੱਗਣ ਲੱਗ ਗਈ ਆ।
ਰਾਤ ਦੇ ਬਹੁਤ ਔਖਾ ਰਿਹਾ, ਰਾਤ ਅੰਦਰ ਅੱਗ ਪੈਂਦੀ ਸੀ ਇੱਧਰ ਰਾਤ, ਬਹੁਤ ਗਰਮੀ ਦੀ ਜ਼ਿਆਦਾ ਰਾਤ ਤਾਂ।
ਆਹੋ, ਉਹ ਅਜੇ ਦੁਪਹਿਰੇ ਗਰਮੀ ਦੀ ਕੁਛ ਯਾਰ।
ਆਹ ਕੰਧ ਸੋਹਣੀ ਲੱਗਣ ਲੱਗ ਗਈ।
ਬਾਹਰ ਪਿਆ ਮੈਂ, ਬਾਹਰ ਮੱਛਰ ਨੇ ਜਾਨ ਖਾ ਲਈ।
ਹੋਰ
ਹਾਂ, ਇਹਦੇ
ਮੈਂ ਤਾਂ ਆਰਡਰ ਕਰਤੀ ਰਾਤ ਉਹ
ਇੱਕੀ ਘੰਟਾ ਹੋਰ ਲਾ ਦਾਂਗੇ ਉੱਪਰ।
ਕਰਤਾ
ਅਸੀਂ ਲਾਏ ਵੀ ਰੋਟੀ ਆ ਸਾਰੀ ਉਹ ਉੱਥੇ
ਦੂਈ ਜਿਹੜੀ ਤੈਨੂੰ ਕਿਹਾ ਤਾ ਮੱਛਰਦਾਨੀ।
ਮੱਛਰਦਾਨੀ।
ਹਾਂ,
ਹਾਂ,
ਹੈ ਨਾ
ਉੱਪਰ ਰੱਖੋ ਆਪਣਾ ਪੈ ਜਾਓ।
ਨਾ ਨਾ, ਠੀਕ ਹੈ,
ਲੋੜੇ
ਹਾਂ,
ਸਿੱਧੀ ਕਰ ਦਾਂਗੇ।
ਲੋਟ ਹੈ ਯਾਰ।
ਜੇ ਬਾਹਰ ਪੈਣਾ
ਸਾਨੂੰ ਲੋੜੇ ਨਹੀਂ ਪੈਣੀ, ਕਰਨੀ ਤਾਂ ਹੋਊਗੀ।
ਉਹ ਯਾਰ ਉਹਦਾ ਐ ਫਾਇਦਾ, ਜੇ ਲਾਈਟ ਨੱਠ ਗਈ, ਆਪਣੀ ਕੋਠੇ ਤੇ ਇੱਕ ਨਹੀਂ ਰੱਖ ਲੈ ਥੱਲੇ, ਬਾਅਦ ਸਿੱਟ ਸਾਲਾ ਵਿਛਾਉਣਾ ਪੈ ਜਾ।
ਜਿੱਕਾ ਮਰਜ਼ੀ ਕਰ ਲਾ, ਵਿਛਾਉਣਾ ਵਿਛਾ ਕੇ ਪਿਆ ਆਪਣਾ, ਜਿੱਕਾ ਮਰਜ਼ੀ ਕਰ ਲਾ, ਚਾਹੇ ਮੰਜੇ ਵਿਛਾ ਲਾ ਚਾਹੇ।
ਆ ਕਿ ਨਹੀਂ? ਹੋਰ ਕਿਆ, ਚਾਹੇ ਮਿੰਜੇ ਵਜਾ ਥੱਲੇ ਸਿੱਟ ਲੈ ਵਿਛਾਉਣਾ ਯਾਰ।
ਹਾਂ, ਗੱਦਾ ਹਿੱਟਣਾ ਥੱਲੇ ਯਾਰ, ਗੱਦਾ ਹਿੱਟਣਾ ਥੱਲੇ।
ਐ ਹੈ ਗੜੈਲਾ ਸਿੱਟ ਬੜਾ ਉੱਪਰ ਰੱਖ ਪੈ ਜਾ।
ਹਾਂ, ਪਈ ਆ ਆਪਣਾ, ਹਵਾ ਚੱਲਦੀ ਸੋਹਣੀ ਉੱਪਰ।
ਹਾਂ, ਹੋਰ ਦੁਪਹਿਰੇ ਗਰਮੀ ਬਹੁਤ ਸੀ ਯਾਰ ਅੱਜ।
ਬਾਕੀ ਇਹਨਾਂ ਨੂੰ ਵੀ ਇੱਧਰ ਕੱਢ ਲੈ।
ਹੈਂ, ਉਹ ਬਹੁਤ ਗਰਮੀ ਦੀ ਬਾਈ।
ਅੱਜ ਦੁਪਹਿਰੇ ਗਰਮੀ ਬਹੁਤ।
ਉਹ ਤਵੀਆਂ ਫੇਰ ਕੇ ਦੇਖਣੀ ਯਾਰ ਮੁੰਡੇ ਮਾ ਉਹਦੇ ਮਾ, ਉਹ ਬਿੱਗੇ ਜੇ ਮਾ ਪਲਟ ਨੂੰ ਲੈ ਕੇ ਫੇਰ ਕੇ ਦੇਖੂੰਗਾ।
ਕਿਹੜੇ ਮਾਂ?
ਥਲੀਆਂ ਪੱਟਦੀਆਂ ਹੋਈਆਂ, ਖੱਬਲ ਮਾੜਾ ਮਾੜਾ ਜੀ ਪੱਟਤਾ ਇਹਨਾਂ ਨੇ, ਹਵਾ ਜੀ ਲਾ ਕੇ ਸੁੱਕ ਜਾਣਾ।
ਉਹਦਾ ਤਵੀਆਂ ਕੋ ਵਜਨ ਰੱਖਣਾ ਪੈਣਾ, ਉਹ ਫਾਲੀ ਠੀਕ ਹੈ ਦੂਈ ਤਿੰਨ ਵਾਲੀ।
ਉਹਦਾ ਜ਼ੋਰ ਲਾਉਂਦੀ ਬਹੁਤ।
ਜ਼ੋਰ ਦੋ ਜਣੇ ਲੱਗ ਜੂਗੇ ਮੂਹਰੇ ਤਾਂ ਗਿਆ ਨਰਮ ਨਰਮ ਤਾਂ ਕਿਹਾ ਕੁਛ ਨਹੀਂ ਫਰਕ।
ਕਿੱਥੇ ਪਾਉਣਾ?
ਉਹ ਬਿੱਗਾ ਜਿਹੜਾ ਬੂਟਾ ਵਾਲਾ ਸਪਰੇਅ ਨਹੀਂ ਕਰਨੀ, ਬੂਟਾ ਖੜ ਜਾਂਦਾ ਫਿਰ। ਜੇ ਸਪਰੇਅ ਕਰਤੀ ਨਾ ਆਪਾਂ ਨੇ, ਰੌਤਾਂ ਬਿੱਗਾ ਹੈ ਨਹੀਂ, ਉਹ ਜੋ ਬੂਟੇ ਲਾਏ ਆ ਫਿਰ ਬੂਟਾ ਰੁਕ ਜਾਂਦਾ ਯਾਰ।
ਕਿੱਥੇ ਰਹੋ ਤਾਂ? ਹਾਂ ਹਾਂ,
ਚੱਲੀਆਂ ਤਾਂ ਮੈਂ ਸਪਰੇ ਕਰਿਆ
ਉਹ ਤਾਂ ਤੂੰ ਵੀ ਮਾਰਦੇ ਗੜਗੜਾਈ ਕਰਦੇ ਉਹਦੀ ਗੰਨੇ ਦੀ।
ਗੜਾਈ ਵੀ ਕਰ ਦੂੰਗਾ, ਜੇ ਫਾਲੀਆਂ ਵੱਜ ਗਈਆਂ ਉਹਨੇ ਪੱਟ ਦੇਣੀ, ਮਾੜੀ ਮਾੜੀ ਬੂਟੀ ਜੀ ਹੈ, ਸਾਫ ਹੈ ਆ ਉਹ।
ਖੱਬਲ ਜਾਂ ਸੁੱਕ ਜਵੇ ਮਾੜਾ ਜਿਹਾ ਜ਼ਿਆਦਾ।
ਉਹ ਨਹੀਂ, ਤੂੰ ਉਹ ਕੜਾਈ ਕਰਦੇ ਉਹਦੀ ਜਿਹੜੀ ਤੇਰੀ ਹੱਥ ਤਵੀਂ ਹੈ ਫੇਰ ਦੇ, ਇਹਨੇ ਕੱਖ ਬਾੜ ਦੇਣਾ ਆਪੇ।
ਗੜਾਈ ਵੀ ਕਰ ਦੂੰਗੇ, ਕੁਛ ਨਹੀਂ। ਆਹੋ,
ਮੈਂ ਉਹੀ ਕਹਿੰਦਾ ਵੀ ਇਹ ਫੇਰ ਕੇ ਫੇਰ ਲੋਟ ਹੋਣਾ।
ਆਹ ਤਵੀਆਂ ਛੋਟੀਆਂ, ਹਾਂ, ਇਹਨੇ ਕੱਖ ਵੜ ਦੇਣਾ ਆਪੇ।
ਪਰਸੋਂ ਨੂੰ ਦੇਖੂਗਾ ਹੁਣ, ਕੱਲ ਨੂੰ ਤਾਂ ਪਾਰਟੀ ਨੂੰ ਰਹੂਗਾ।
ਦੂਰੀਆਂ ਤੀਰੀਆਂ ਘੁਮਾ ਦੇ ਸਾਲੀਆਂ, ਇੱਕ ਸਿਆੜ 'ਚ ਦੋ ਵਾਰ ਘੁਮਾ।
ਜਿੰਨੀਆਂ ਮਰਜ਼ੀ ਘੁਮਾ ਲਾ, ਇਹਦਾ ਲੋਟ ਹੈ।
ਵਾਹੋ, ਦੋ ਵਾਰ ਲੈ ਜਾਂਦੀ ਹੈ।
ਲੈ ਕੇ ਜਾ, ਲੈ ਕੇ ਆ ਜਾ ਦੋ ਵਾਰ।
ਆਹੋ, ਉੱਪਰ ਵਜਨ ਰੱਖ ਲੈ, ਉੱਥੇ ਹੀ ਪਈ ਆ ਉਹ, ਵਜਨ ਰੱਖ ਲੈ ਉੱਪਰ ਉਹਦੇ, ਠੀਕ ਨਹੀਂ?
ਉੱਥੇ ਨਹੀਂ ਪਈ, ਉਹ ਲੈ ਗਿਆ ਕੋਈ ਮੁੰਡਾ ਉੱਧਰ।
ਮੈਂ ਪਈ ਯਾਰ, ਉੱਥੇ ਹੀ ਪਈ ਆ,
ਉੱਥੇ ਉਰੇ ਪਈ ਤੀ ਯਾਰ ਤੇਰੀ, ਉਹ ਪਈ ਹੈ, ਉਹਦੇ ਖੜੀ।
ਉੱਥੇ ਹੀ ਪਈ ਐ। ਉਹ ਖੜੀ ਆ ਤਾਂ ਵਜਨ ਵਜਨ ਰੱਖਣੇ ਨੂੰ ਉੱਪਰ ਵਜਨ ਰੱਖੋਗੇ ਨਾ, ਦੋ ਜਣੇ ਮੂਹਰੇ ਜੁੜ ਕੇ ਫੇਰ ਨਹੀਂ ਸਿਆਣਦਾ।
ਹੋਰ ਕਿਆ, ਵਜਨ ਤਾਂ ਰੱਖ ਜੋ, ਕੋਈ ਗੱਲ ਨਹੀਂ। ਉਹ ਕੱਲਾ ਬੰਦਾ ਬਾ ਮੂਹਰ ਦੋ ਕਰਨੇ।
ਆਹੋ, ਰਾਤ ਹਵਾ ਰਾਤ ਵੀ ਥੋੜੀ ਚੱਲੀ ਹੈ।
ਇੱਕ ਵਾਰ ਯਾਰ ਬਾਈ, ਮੱਛਰ ਜ਼ਿਆਦਾ, ਮੱਛਰ ਬਹੁਤ ਤੰਗ
ਮੱਛਰ ਤਾਂ ਹੈਗਾ ਹੁਣ, ਮੱਛਰ ਦਾ ਤਾਂ ਹੁਣ ਭਾਈ ਮੱਛਰ ਦਾ ਟਾਈਮ ਆ ਗਿਆ, ਹੁਣ ਮੱਛਰ ਨੇ ਤਾਂ ਖਾਣਾ ਹੀ ਹੈ।
ਬਹੁਤ ਤੰਗ ਕਰਦਾ।
ਹੈ ਸੁੱਖੇ? ਅੱਛਾ, ਸੁੱਖੇ ਨਾਲ ਦੇ ਬਹੁਤ ਹੋਣਾ ਉੱਥੇ।
ਹੈਂ?
ਸੁੱਖੇ ਨਾਲ ਦੇ ਬਹੁਤ ਹੋਣਾ ਉੱਥੇ ਟੋਭੇ ਕਰਕੇ।
ਨਹੀਂ, ਉਹ ਵਿੱਚ ਉਹ ਜਿਹੜੀ ਲਾਉਂਦੇ ਨਹੀਂ ਇੱਕ ਆਲ ਆਊਟ ਜੀ, ਕਿਆ ਉਹ ਤੇਲ ਜਿਹਾ ਇਹਦੇ ਵਿੱਚ ਹੁੰਦਾ।
ਹਾਂ।
ਉਹ ਕਮਰੇ 'ਚ ਲਾਈ ਦਾ ਫਾਇਦਾ ਹੀ ਬਹੁਤ ਉਹਦਾ, ਪਤਾ ਹੀ ਨਹੀਂ ਲੱਗਦਾ ਉਹਦੇ ਦਾ।
ਇਹਨਾਂ ਦੇ ਅੰਦਰ ਠੰਡੇ ਆ।
ਹਾਂ, ਪਹਾੜੀ।
ਆ ਫਰਕ ਆ।
ਪਹਾੜੀ
ਕਿਹੜਾ ਨਾ ਦੂਆ ਉਹ ਨਾ ਫਰਕ ਆ ਉਧਰ।
ਉਹ ਫਰਕ ਹੈ ਥੋੜੇ, ਉਹ ਵੀ ਪਿੰਡ ਦੇ ਬਾਹਰ ਹੈ। ਥੋੜੇ ਦੱਖਣ ਆ ਗਿਆ ਤਾਂ ਵੀ ਸਿੱਧਾ ਵੱਜਣਾ, ਪੱਛਮ ਆ ਗਈ ਤਾਂ ਵੀ ਸਿੱਧੀ ਵੱਜਣੀ।
ਉਹ ਨਹੀਂ, ਉਰੇ ਤੇ ਮੇਰੇ ਦੋ ਕਮਰੇ ਜਿਹੜੇ ਮੈਂ ਪੈਂਦਾ, ਅੱਗ ਪੈਂਦੀ ਉੱਥੇ, ਬਾਕੀ ਕਮਰੇ ਠੰਡੇ ਆ।
ਤੂੰ ਆਏਂ ਕਰ ਦੇਖੀ, ਆ ਸਾਰੇ ਕਮਰੇ ਆਹ, ਸਾਰੇ ਕਮਰੇ ਠੰਡੇ ਹੋ ਗਏ ਹੁਣ।
ਹਾਂ। ਉੱਪਰ ਇਹੀ ਫਰਕ ਆ।
ਧੁੱਪ ਪੈਂਦੀ ਓ ਨਹੀਂ ਕਿਧਰੇ ਤੇ। ਇੰਨਾ ਫਰਕ।
ਜਿੱਥੇ ਯਾਰ ਉਹ ਉੱਪਰ ਚਵਾਰਾ ਪਿਆ ਹੋਇਆ, ਉਹ ਕਮਰਾ ਠੰਡਾ ਪਿਆ ਹੋਇਆ ਪੂਰਾ।
ਐ ਕਮਰੇ ਧੁੱਪ ਪੈਂਦੀ ਵੀ ਆ ਵੀ ਟੀਨਾਂ ਪੈ ਗਈਆਂ।
ਕਿੰਨੀ ਕਰਨੀ ਕਮਰੇ ਚ ਉਹਦੇ ਚ?
ਛੋਟਾ ਕਮਰਾ ਹੋ ਗਿਆ ਹੁਣ।
ਕਿੱਥੇ ਰੱਖਿਆ ਸੀ? ਕੋਠੇ ਪਰੇ?
ਨਾ,
ਕੰਧ ਦੇ ਵੱਲ ਨੂੰ ਭੰਨ ਕੇ ਪਾਈ ਹੋਣੀ ਗਲੀ ਵੱਲ ਨੂੰ ਪਾਈਪ।
ਹਾਂ।
ਥੱਲੇ ਲਾਤਾ ਏਸੀ ਕਮਰੇ 'ਚ।
ਲਾਤਾ ਵਾ, ਕਨੈਕਸ਼ਨ ਹੈਗਾ ਕਰਨੇ ਨੂੰ।
ਉਹੀ ਤਾਂ ਕਹਿੰਦਾ ਤਾਰ ਲੈਣੀ ਆਣਾ ਇਹਨੇ।
ਹੁਣ ਛੋਟਾ ਹੋ ਗਿਆ ਕਮਰਾ, ਏਸੀ ਬੜਾ ਉਨਾ ਹੀ ਆ।
ਬਾਬੇ ਠੀਕ, ਹੁਣ ਠੰਡਾ ਚੱਲ ਬਵੇ।
ਉਹ ਬਸ। ਏਸੀ ਦਾ ਬਾਈ ਨਾ ਤੋਤਾ ਕਹਿੰਦਾ ਬਹੁਤ ਗੰਦਾ ਏਸੀ, ਤਾਂ ਹੀ ਠੰਡਾ ਕਰਦਾ ਤਾ ਉਹ।
ਕਰੰਟ ਪੂਰਾ
ਕਹਿੰਦਾ ਬਹੁਤ ਗੰਦਾ ਬਾਈ ਏਸੀ ਤਾਂ। ਮੈਂ ਕਿਹਾ ਹੁਣ ਕਿਆ ਕਰਾਂ ਹੁਣ ਮੈਂ?
ਅਸੀਂ ਦੋ ਵਾਰੀ ਸਰਵਿਸ ਕਰਾਉਂਦੇ ਰੋਜ਼ ਰੋਜ਼।
ਉਹ ਮੈਂ ਕਰਾ ਲਈ ਸਰਵਿਸ ਦੂਈ ਕੰਪਨੀ ਵਾਲਿਆਂ ਤੇ ਫ੍ਰੀ ਵਾਲੀ ਹੁੰਦੀ ਜਿਹੜੀ।
ਉਹ ਨਹੀਂ ਹੋਣੀ ਬਾਈ।
ਉਹ ਕੰਪਨੀ ਨੇ ਕੁਝ ਨਹੀਂ ਕਰਿਆ ਉਹਨੇ। ਉਹ ਪਿਛਲੇ ਸਾਲ ਤਾਂ ਹੀ ਠੰਡਾ ਨਹੀਂ ਕਰਿਆ ਉਹਨੇ।
ਹਾਂ, ਹਾਂ।
ਹੁਣ ਇਹ ਵਾ ਕਾਲਾ ਹੀ ਕਾਲਾ ਕੱਢਿਆ ਮੈਂ।
ਆਹੋ।
ਭਰਤਾ ਬਾਈ, ਇੰਨਾ ਗੰਦ ਦਾ।
ਬਹੁਤ ਗੰਦ ਨਹੀਂ ਕਰਦਾ।
ਮੈਨੂੰ ਹੁਣ ਫਿਰ ਉਮੀਦ ਆ ਵੀ ਇਹ ਵਾਰ ਠੰਡ ਰਹੂਗਾ।
ਇੱਕ ਇਹਦੇ ਜਾਲੀਆਂ ਹੁੰਦੀਆਂ।
ਜਾਲੀਆਂ ਸਾਫ਼ ਕਰ ਦਿੰਦਾ ਮੈਂ।
ਜਾਲੀਆਂ ਸਾਫ਼ ਹੁੰਦੀਆਂ ਇਹਦੀਆਂ।
ਜਾਲੀਆਂ ਸਾਫ਼ ਮੈਂ ਕਰ ਦਿੰਦਾ ਆਪੇ।
15 ਕੁ ਦਿਨ ਬਾਅਦ ਜਾਲੀਆਂ ਸਾਫ਼ ਕਰੀਏ, ਉਹਦਾ ਬਹੁਤ ਫਰਕ ਪੈਂਦਾ।
ਸਾਲਾ ਤੇਰਾ ਕੱਟ ਵੀ ਤਾਂ ਹੀ ਮਾਰਦਾ ਤਾ, ਲੋਡ ਲੈਂਦਾ ਤਾ ਉਹ।
ਜ਼ੋਰ ਮਾਰਦਾ ਤਾ ਸੀ, ਤਾਂ ਲਾਉਂਦਾ।
ਮਾਰਦਾ ਤਾ।
ਹੁਣ ਇਹ ਵਾਰ ਚੱਲੂਗਾ ਦੇਖੀ ਗੋਲੀ ਵਾਂਗੂ।
ਹਾਂ।
ਉਮੀਦ ਤਾਂ ਇਹੀ ਹੈ, ਨਹੀਂ ਚੱਲਿਆ ਫਿਰ ਬਾਈ ਮੱਛਰਦਾਨੀ ਹੈਗੀ ਮੇਰੇ ਕੋਲ ਆਰਡਰ ਕਰੀ ਹੋਈ, ਆਪਾਂ ਦੇੜ ਦੇਣਾ।
ਨਿਕਲੇ ਕਰਨਾ ਹੁਣ।
ਨਾ, ਮੈਂ ਤਾਂ ਬਾਹਰ ਰਹਿ ਕੇ ਪੈ ਖੁਸ਼ ਹਾਂ ਏਸੀ ਨਾਲੋਂ, ਠੰਡੀ ਹਵਾ 'ਚ।
ਬਾਹਰਲੀ ਹਵਾ ਹੈ ਵਧੀਆ।
ਅੱਗੇ ਉਹਦਾ ਵੀ ਕਰ ਲਓ ਯਾਰ।
ਕਾਹਦਾ?
ਕਾਹਦਾ?
ਮੜਵਾ ਲਿਓ ਪਾਈਪਾਂ, ਚੱਲੀਏ ਚੱਲੋ।
ਕਿਹੜੀ ਪਾਈਪਾਂ?
ਝੁੰਗੀ।
ਚਲੋ ਪਤਾ ਕਰਿਆ ਉਦਣ, ਉਹ ਮੁੰਡਾ ਹੀ ਨਹੀਂ ਤਾਂ ਉੱਥੇ ਮੁੜ ਕੇ ਆਏ ਸੀ ਖਾਲੀ।
ਯਾਰ ਮੇਰੀ ਗੱਲ ਸੁਣ ਲੈ ਤੂੰ।
ਕੱਲ੍ਹ ਨੂੰ ਜਾ, ਕੱਲ੍ਹ ਨੂੰ ਜਾਊਂ।
15 ਫੁੱਟ ਦੀ। ਕਿੰਨੀ ਫੁੱਟੀ ਹੈ?
ਸੁੱਖੇ ਜਾਏ ਉਦਣ।
16 ਹੈ।
ਦੇ ਪਾਈਪ।
16 ਬਣੀ
ਬਾਈ, ਜਿਹੜਾ ਮੁੰਡੇ ਨੇ ਹੈ ਨਹੀਂ।
ਨਹੀਂ, ਨਹੀਂ।
ਬਹੁਤ ਬੜੀ ਉਹ ਇੰਨੀ ਬਾਹਰ
ਕੰਮ ਹੋਰੇ ਕਰਿਓ ਫਿਰ। ਝੌਂਪੜੀ ਦਾ।
ਹਾਂ।
ਸੈਂਟਰ 'ਚ ਪੋਲ ਖੜਾ ਹੋਣਾ ਹੀ ਹੋਣਾ।
ਹਾਂ।
ਉਹਦੇ ਸਾਈਡਾਂ ਪਰ ਕਿੰਨੇ ਕਰੇ ਆ?
ਨਾ, ਸੈਂਟਰ ਮਾ ਨਹੀਂ ਖੜਾ ਹੋਣਾ ਗਾ।
ਹਾਂ।
ਸਾਈਡਾਂ ਪਰ।
ਸਾਈਡਾਂ ਪਰ ਤਿੰਨ।
ਸਾਈਡਾਂ ਪਰ ਤਾਂ ਐਂ ਬਣਾਇਆ
ਸਾਈਡਾਂ ਪਰ ਤਿੰਨ ਦੀ ਬਜਾਏ ਚਾਹੇ ਚਾਰ ਹੋ ਜਾਣ।
ਚਾਰੇ ਗੱਲ ਉਹਦੇ ਨਾਲ ਫਿਰ ਗੋਲਾਈ ਵੱਜਣੀ ਆ ਨਾਲ।
ਹਾਂ, ਗੋਲਾਈ ਵੱਜਣੀ ਆ।
ਗੋਲਾਈ ਤਾਂ ਉਹਨਾਂ ਨੇ ਮਾਰਨੀ ਆ।
ਹੇਠਾਂ ਗੋਲਾਈ, ਇੱਕ ਉੱਪਰ ਗੋਲਾਈ। ਉਹਦੇ ਨਾਲ
ਨਹੀਂ, ਫਿਰ ਗੱਬੇ ਨੇ ਚੱਕਣੀ ਜਿਹੜੀ ਉਹ ਕਾਹ ਖੜਾਉਣੀ ਸੈਂਟਰ?
ਉੱਪਰ ਅੱਧੀ।
ਉੱਪਰ ਦੇ ਆਹ ਖੜਾ ਤੇਰੀ, ਆਹ ਬੜਾ ਗੋਲ ਹੋ ਗਿਆ, ਉੱਪਰ ਛੋਟਾ ਕੜਾ ਹੋ ਗਿਆ, ਉਹਦੇ ਨਾਲ ਐਂ ਕਨੈਕਸ਼ਨ ਕਰ ਦੇਣਾ ਉਹਦਾ।
ਕੜਾ ਬਣਨਾ।
ਅੱਛਾ, ਕੜੇ ਕੇ ਬਣਾਉਣੀ ਆ।
ਐਂ ਸਿੱਧੀ ਲੱਗ ਜਾਣੀ।
ਠੀਕ ਆ, ਠੀਕ ਆ। ਉਹੀ ਗੱਲ ਆ।
ਉੱਥੇ ਵੀ ਰਾਡ ਪੈਣੀ ਆ, ਉੱਥੇ ਮਜ਼ਬੂਤੀ ਹੋਣੀ ਉਹਦੀ।
ਠੀਕ ਆ। ਬਾਕੀ ਫਿਰ ਉਹ ਜੇ ਜਿੱਕਣਾ ਲਟਕਾ ਦੇਵੇ ਫੁੱਲ ਗਮਲੇ ਜੇ ਵਧੀਆ।
ਬਣਾਉਂਗੇ ਖਰਚਾ।
ਮੈਨੂੰ ਸਾਲਾ ਟਾਈਮ ਹੀ ਲੱਗਦਾ।
ਹਲੇ ਪਹਿਲਾਂ ਗੋਲ ਤਾਂ ਬਣਾ ਲਈਏ ਉਹਨੂੰ, ਗੋਲ ਤਾਂ ਬਣੀ ਹਲੇ ਤੱਕ। ਹਲੇ ਗੋਲ ਨਹੀਂ ਬਣਦੀ ਹੈਗੀ, ਬਾਕੀ ਗੱਲਾਂ ਬਾਅਦ ਦੀਆਂ।
ਗੋਲ ਤਾਂ ਖੜੀ ਕਰ ਦੇਣੀ ਸੀ ਅਸੀਂ।
ਆਹ ਤਾਂ ਸਾਲਾ ਆਲ੍ਹਣਾ ਨਹੀਂ ਬਣਦਾ ਜੀ, ਚਿੜੀਆਂ ਦਾ ਆਲ੍ਹਣਾ ਕਿੱਥੇ ਪਾ ਦੀ ਉੱਤੇ।
ਹੈ ਕਿ ਨਹੀਂ?
ਨਾ ਵੜ ਜਾਣਾ, ਵੜ ਜਾਣਾ। ਜੇ ਬੰਦਾ ਚਾਹਵੇ ਸਭ ਕੁਝ ਹੋ ਜਾਂਦਾ।
ਮੈਂ ਬਾਈ ਹੋ ਗਈ ਗੋਲ।
ਟਾਈਮ ਚਾਹੀਦਾ।
ਆਹ ਤਾਂ ਬਾਈ ਗੋਲ ਹੋ ਗਈ।
ਹਾਂ, ਹੁਣ ਝੌਂਪੜੀ ਵੀ ਉੱਥੇ ਕਰਨੀ ਹੈ ਕੋਲ।
ਝੌਂਪੜੀ ਤੋਂ ਖਤਮ ਹੁੰਦਾ ਕਿ ਕੱਦੀ ਗੋਲ ਤੀ।
ਇਹ ਤਾਂ ਲੇਬੂ ਲੈਣਾ ਪੈਣਾ ਹੁਣ ਕਾਹਦਾ।
ਇਹਦਾ ਰੰਗ ਵਧੀਆ ਬਣਨਾ ਹਲੇ, ਹਾਲੇ ਸ਼ੁਰੂਆਤ ਹੋ ਗਈ।
ਹਾਲ ਤਾਂ ਮਾ ਦੰਦੇ 'ਚ ਦਿਖਦੇ ਆ।
ਇਹਦਾ
ਲੋ ਬਾਈ, ਔਰ ਹੁਣ ਆਊਗਾ ਦਰਵਾਜ਼ਾ।
ਹਾਂ।
ਇੱਕ ਤਾਂ ਜੀ ਮੋਮੀ ਜਾਂਦੇ ਲਫਾਫਾ ਲੈ ਕੇ ਆਓ।
ਆ ਪਈਆਂ ਹੈਰੋ, ਛੋਟੀਆਂ ਹੈਰੋ।
ਅੱਗੇ ਕਾਟੀ ਦਾ ਮੇਰਾ।